ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ Kaddon, Kaddon ਪਿੰਡ ਲੁਧਿਆਣੇ ਜ਼ਿਲ੍ਹੇ ਦਾ ਤੇ ਲੁਧਿਆਣੇ ਦੇ ਬਿਲਕੁਲ ਨੇੜੇ ਆ। ਵੈਸੇ ਦੋਰਾਹਾ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ, ਖੰਨਾ ਸ਼ਹਿਰ ਜਾਂ ਲੁਧਿਆਣਾ ਦੋਨੇ ਵੀਹ ਵੀਹ ਕਿਲੋਮੀਟਰ ਇੱਥੋਂ ਦੂਰ ਹੈ। ਹਾਈਵੇ ਦੇ ਉੱਤੇ ਪੈਂਦਾ ਇਹ ਪਿੰਡ ਆ ਦੋਸਤੋ। K S dairy farm ਜਿੱਥੇ ਅੱਜ ਵੀਡੀਓ ਬਣਾ ਰਹੇ ਆ, ਪੁਰਾਣਾ ਪਿਤਾ ਪੁਰਖੀ ਵਪਾਰ ਦਾ ਕੰਮ ਤੇ ਨਾਲ ਖੁਦ ਦਾ ਇੱਕ ਲਾਰਜ ਫਾਰਮ। ਸੋ ਗਾਵਾਂ ਦੇ ਉੱਤੇ ਇਹਨਾਂ ਦੀ ਪੁਰਾਣੀ ਸਰਚ ਹੈ, ਮਤਲਬ ਪਹਿਲਾਂ ਤੋਂ ਗਾਵਾਂ ਆਪਦੇ ਫਾਰਮ 'ਚ ਵੀ ਰੱਖਦੇ ਆ ਤੇ ਵਪਾਰ ਵੀ ਬਾਈ ਹੋਰੀ ਕਰ ਰਹੇ ਆ। ਮੇਰੀ ਪਹਿਲੀ ਵੀਡੀਓ ਦੋਸਤੋ ਇਹਨਾਂ ਕੋਲੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਲਿਮਟਿਡ ਜੇ ਪਸ਼ੂ ਦਿਖਾ ਦਿਆਂਗੇ। ਵੈਸੇ ਜੇ ਗਿਣਤੀ ਦੀ ਗੱਲ ਕਰੀਏ ਤਾਂ ਇਹ ਸਾਰੀਆਂ ਹੀ ਗਾਵਾਂ ਫੋਰ ਸੇਲ ਹੈ। ਜਿਵੇਂ ਜਿਵੇਂ ਕੋਈ ਪਸ਼ੂ ਕੱਚਾ ਕੋਈ ਤਿਆਰ ਹੈ, ਉਸ ਹਿਸਾਬ ਤੇ ਗਾਹਕ ਵੀ ਆਉਂਦੇ ਰਹਿੰਦੇ ਆ ਤੇ ਉਸੇ ਹਿਸਾਬ ਤੇ ਪਸ਼ੂ ਇਹਨਾਂ ਕੋਲੋਂ ਵਿਕਦੇ ਰਹਿੰਦੇ ਆ। ਇਸ ਸਾਈਡ ਦੇ ਉੱਤੇ ਵੀ ਕੁਛ ਕੁ ਨਗ ਜਿਹੜੇ ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਇਹਨਾਂ ਚੋਂ ਜਿਹੜੀ ਵੀ ਗਾਂ ਤੁਹਾਨੂੰ ਜੱਚਦੀ ਹੋਈ ਉਹਦੀ ਤਸੱਲੀ ਕਰਨੀ ਆ ਤੁਸੀਂ, ਨੰਬਰ ਸਕਰੀਨ ਉੱਤੇ ਵੀਰ ਹੋਰਿਆਂ ਦਾ ਚੱਲਦਾ ਰਹੂਗਾ। ਸੋ ਆਪਦੀ ਸਮਝ ਨਾਲ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕੋਗੇ। ਆਓ ਮਿਲਦੇ ਹਾਂ, ਸ਼ੁਰੂਆਤ ਕਰਾਂਗੇ ਇਸ ਗਰੁੱਪ ਦੇ ਵਿੱਚ ਸਭ ਤੋਂ ਜ਼ਿਆਦਾ ਚੰਗੇ ਦੁੱਧ ਤੇ ਚੱਲਦੀ ਜਿਹੜੀ ਗਾਂ ਉਹਦੇ ਤੋਂ, ਉਸ ਤੋਂ ਬਾਅਦ ਚੈੱਕ ਕਰਕੇ ਸਾਰੀਆਂ ਗਾਵਾਂ ਤੁਹਾਨੂੰ ਦਿਖਾਉਂਦਾ ਜਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਮਨਜੋਤ ਸਿੰਘ ਜੀ।
ਮਨਜੋਤ ਬਾਈ, ਵੈਸੇ ਮੈਂ ਵੀਡੀਓ 'ਚ ਦੱਸਿਆ ਜਾਂ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ, ਕਿੰਨਾ ਕੁ ਟਾਈਮ ਹੋ ਗਿਆ ਉਹ ਵਪਾਰ ਕਰਦੇ ਨੂੰ?
ਵਪਾਰ ਬਾਈ ਜੀ ਇਦਾਂ ਮੰਨ ਲਓ ਸਾਡੇ ਤੀਜੀ ਪੀੜ੍ਹੀ ਆ ਗਾਵਾਂ ਦਾ ਜਿਹੜੇ ਕਰਦੇ।
ਅੱਛਾ,
ਮੇਰੇ ਫਾਦਰ ਸਾਹਿਬ ਸੀ, ਉਹ ਤੋਂ ਪਹਿਲਾਂ ਦਾਦਾ ਹੀ ਸੀ, ਫਾਰਮ ਸੀ, ਮੰਨ ਲਓ ਕਾਫੀ ਲੰਬਾ ਟਾਈਮ ਹੋ ਗਿਆ ਕਰਦਿਆਂ।
ਠੀਕ ਹੈ ਠੀਕ ਹੈ। ਅੱਛਾ, ਫਾਰਮ ਗਾਵਾਂ ਦਾ ਇਹ ਜਗ੍ਹਾ ਜਿਹੜੀ ਆਪਾਂ ਹੁਣ ਪਿੰਡ ਦੇ ਵਿੱਚ Kaddon ਪਿੰਡ ਦੇ ਵਿੱਚ ਹੀ ਖੜੇ ਆ ਨਾ, ਇੱਥੇ ਸਾਰੇ ਵਿਕਰੀ ਵਾਲੇ ਪਸ਼ੂ ਹੁੰਦੇ ਤੇ?
ਹਾਂਜੀ ਹਾਂਜੀ, ਇਹ ਵੇਚ ਵਿਕਰੀ ਵਾਲੇ ਆ ਜਿੰਨੇ ਸੇਲ ਵਾਲੀਆਂ ਗਾਵਾਂ ਸਾਰੀਆਂ।
ਠੀਕ ਹੈ। ਤੇ ਜਿਹੜੇ ਵਪਾਰ 'ਚ ਪਸ਼ੂ ਹੁੰਦੇ ਆ, ਉਹ ਸੌਰੀ ਫਾਰਮ ਦਾ ਕੰਮ ਆ ਜਿਹੜਾ, ਫਿਰ ਫਾਰਮ ਕਿੱਥੇ ਆਪਣਾ?
ਉਹ ਗਾਵਾਂ ਮੰਨ ਲਓ ਆਪਦੀਆਂ ਸਿਰਫ ਬਰੀਡਿੰਗ ਲਈ ਰੱਖਦੇ ਆ, ਉਹ 'ਚ ਕੋਈ ਸੇਲ ਵਾਲੀ ਨਹੀਂ ਹੁੰਦੀ, ਤੇ ਉਹ ਆਪਦੀਆਂ ਜਿਵੇਂ ਮੇਲੇ ਪਾਉਣੀਆਂ ਜਾਂ ਵੈਸੇ ਦੀ ਅੱਗੇ ਬਰੀਡ ਦੇ ਲਈ ਉਹ ਸਾਰੀਆਂ ਉਹ ਗਾਵਾਂ ਮੰਨ ਲਓ ਰੱਖ।
ਹੂੰ, ਸਹੀ ਹੈ, ਉਹ ਅਲੱਗ ਫਾਰਮ ਦੇ ਵਿੱਚ। ਵਿਕਰੀ ਵਾਲੇ ਪਸ਼ੂ ਕਿੰਨੇ ਕੁ ਹੁੰਦੇ ਆ ਅੰਦਾਜ਼ਨ, ਹਰ ਰੋਜ਼ ਜੇ ਆਪਾਂ ਗੱਲ ਕਰੀਏ ਕਿੰਨੇ ਕੁ ਨਗ ਰਹਿੰਦੇ ਹੋਣ?
ਅੰਦਾਜ਼ਨ ਮੰਨ ਲਓ ਘੱਟੋ ਘੱਟ ਵੀ ਪੈਂਤੀ ਚਾਲੀ ਪੰਤਾਲੀ ਪੰਜਾਹ, ਮੰਨ ਲਓ ਪੈਂਤੀ ਚਾਲੀ ਤਾਂ ਹਮੇਸ਼ਾ ਰਹਿੰਦੀਆਂ ਹੀ ਰਹਿੰਦੀਆਂ ਗਾਵਾਂ।
ਤੀਹ ਤੋਂ ਬਾਹਰ-ਬਾਹਰ ਹਰ ਰੋਜ਼ ਹੁੰਦੀਆਂ ਹੀ ਆ।
ਹਾਂਜੀ ਹੁੰਦੀ।
ਹਰੇਕ ਤਰ੍ਹਾਂ ਦਾ ਮੇਲ ਹੁੰਦਾ ਵੀ ਸੂਈਆਂ ਸਵਾਈਆਂ, ਗੱਭਣ, ਕੱਚੀਆਂ, ਮਤਲਬ
ਹਾਂਜੀ, ਉਹ ਤਾਂ ਸਾਰੇ ਤਰ੍ਹਾਂ ਦੀਆਂ ਗਾਵਾਂ ਮੰਨ ਲਓ ਤਿਆਰ ਦੁੱਧ ਵਾਲੀਆਂ ਵੀ ਆ, ਤਾਜ਼ੀਆਂ ਸੂਈਆਂ ਵੀ ਆ, ਗੱਭਣ ਰੈਡੀ ਵੀ ਆ, ਕੱਚੀਆਂ ਵੀ ਆ, ਕੁਛ ਇਦਾਂ ਦੀਆਂ ਵੀ ਆ ਜਿਹੜੀਆਂ ਦੋ ਦੋ ਤਿੰਨ ਤਿੰਨ ਮਹੀਨੇ ਪਏ ਆ, ਸਾਰੇ ਤਰ੍ਹਾਂ ਦੀਆਂ ਹੀ।
ਹੂੰ ਹਰੇਕ ਤਰ੍ਹਾਂ ਦਾ ਮੇਲ ਰੱਖਦੇ ਉੱਥੇ।
ਹਾਂਜੀ
ਸ਼ੁਰੂਆਤ ਕਰਦੇ ਹਾਂ ਬਾਈ, ਪਹਿਲੇ ਨੰਬਰ ਤੇ ਗਾਂ ਖੜੀ ਹੈ।
ਹਾਂਜੀ
ਵੈਸੇ ਤਾਂ ਦੱਸਦੀ ਹੈ, ਹਵਾਨਾ ਵੀ ਦੱਸਦਾ, ਢਾਂਚਾ ਵੀ ਦੱਸਦਾ, ਚੰਗੇ ਦੁੱਧ ਵਾਲੀ ਹੈ। ਕੀ ਡਿਟੇਲ ਹੈ ਇਹਦੀ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨੇ ਦੁੱਧ ਤੇ ਹੋਊਗੀ?
ਬਾਈ ਜੀ, ਇਹਨੂੰ ਸੂਈ ਨੂੰ ਅੱਜ ਗਾਂ ਨੂੰ ਹੋ ਗਏ ਇਹਨੂੰ ਤੇਈ ਚੌਵੀ ਦਿਨ, ਤੇ ਗਲੈਕਸੀ ਦੇ ਸੀਮਨ ਦੀ ਗਾਂ ਵਾ ਇਹ, ਤੇ ਅੱਜ ਦੇ ਦਿਨ ਇਹਦੇ ਥੱਲੇ ਅਠਾਹਠ ਲੀਟਰ ਤੋਂ ਪਲੱਸ ਦੁੱਧ ਆ।
ਠੀਕ ਹੈ, ਹੂੰ
ਜਿਹੜਾ ਤਿੰਨ ਟਾਈਮ ਦੀ ਚਵਾਈ ਹੈ ਜੀ, ਜ਼ਿਆਦਾਤਰ ਗਾਈਆਂ ਦੀ ਤਿੰਨ ਟਾਈਮ ਹੈ ਚਵਾਈ, ਤੇ ਅਠਾਹਠ ਲੀਟਰ ਪਲੱਸ ਦੁੱਧ ਆ।
ਤਿੰਨ ਟਾਈਮ ਦੀ ਚਵਾਈ ਤੇ ਹੈ। ਠੀਕ ਹੈ, ਠੀਕ ਹੈ। ਹੂੰ
ਤੇ ਹਲੇ ਵੀ ਗਾਂ ਇਹ ਮੰਨ ਲਓ ਤਿੰਨ ਚਾਰ ਲੀਟਰ ਦਾ ਹਲੇ ਵੀ ਮੰਨ ਲਓ ਦੁੱਧ ਹਲੇ ਵਧਣ ਦੀ ਉਮੀਦ ਆ, ਕਿਉਂਕਿ ਹਲੇ ਪੀਕ ਵੀ ਅੱਗੇ ਹੋਰ ਜਾਊ। ਹਲੇ ਵਿੱਚ ਗਾਵਾਂ ਦੇ ਵਿੱਚ ਫਿਰਦੀ ਦੇ ਟੋਟਲ ਸਾਰੀਆਂ ਪੈਣ ਦਾ ਹੀ ਮੰਨ ਲਓ ਇੰਨਾ ਕੁ ਦੁੱਧ ਆ ਇਹਦਾ।
ਹੂੰ
ਜੇ ਅਲੱਗ ਕੱਢਦੇ ਆ ਫਿਰ ਤਾਂ ਹਲੇ ਮੰਨ ਲਓ ਹੋਰ ਵੀ ਕਪੈਸਿਟੀ ਇਹਦੀ ਗਾਂ ਦੀ ਹੈਗੀ ਆ ਵਧੀਆ ਦੁੱਧ ਕੱਢਣ ਦੀ।
ਠੀਕ ਹੈ। ਅੱਛਾ ਬਾਈ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਬਾਈ ਹੈ ਬੱਚਾ ਵਾ।
ਹੂੰ ਠੀਕ ਹੈ।
ਹਾਂਜੀ, ਮੇਲ ਕਾਫ ਆ।
ਕੀ ਇਹਦੀ ਡਿਮਾਂਡ ਰੱਖਦੇ ਹੋ, ਰੇਟ ਕੀ ਰੱਖਦੇ ਹੋ ਇਹਦਾ?
ਰੇਟ ਤਾਂ ਬਾਈ ਜੀ ਇਦਾਂ ਨਾ, ਇਹ ਗਾਂ ਕਾਫੀ ਚੰਗੇ ਰੇਟ ਦੀ ਆ ਤੇ ਅੱਗੇ ਕੰਪੀਟੀਸ਼ਨਾਂ ਦੇ ਲਈ ਜਾਂ ਵੈਸੇ ਉਸ ਹਿਸਾਬ ਦੇ ਰੇਟ ਦੀ ਗਾਂ ਵਾ।
ਠੀਕ ਹੈ, ਠੀਕ ਹੈ,
ਤੇ ਇਹਦਾ ਹਲੇ ਗਾਂ ਦਾ ਕੋਈ ਮੰਨ ਲਓ ਪ੍ਰੋਪਰ ਪੀਕ ਤੇ ਆਏ ਜਿਵੇਂ ਮੌਕੇ ਦੀ ਉਹਦਾ ਰੇਟ ਉਸ ਹਿਸਾਬ ਨਾਲ ਕਰਾਂਗੇ। ਕੋਈ ਕਾਫੀ ਉੱਚੇ ਰੇਟ ਦੀ ਗਾਂ ਵਾ ਇਹਨੂੰ ਆਪਾਂ ਕਹੀਏ।
ਫੋਨ ਤੇ ਰੱਖ ਲਾਂਗੇ ਰੇਟ। ਠੀਕ ਹੈ, ਖੋਲੀ ਵੀਰੇ। ਦੋਸਤੋ ਵਾਕਈ ਬਰੀਡ ਕਰੈਕਟਰ ਜੇ ਤੁਸੀਂ ਇਸ ਗਾਂ ਦੇ ਸਮਝੋ ਤਾਂ ਉਹ ਵੀ ਟੌਪ ਦੇ ਹੈ, ਤੇ ਦੁੱਧ ਵਾਲੇ ਪੱਖ ਤੋਂ ਤੁਸੀਂ ਇਹ ਦੇਖੋ ਵੀ ਤਿੰਨ ਟਾਈਮ ਦੀ ਚੁਆਈ, ਗਾਵਾਂ ਬੱਧੀਆਂ ਜਿਹੜੀਆਂ ਉਹਨਾਂ ਦੇ ਵਿੱਚ ਫਿਰਦੀ ਅਠਾਹਠ ਲੀਟਰ ਦੁੱਧ ਇਸ ਟਾਈਮ ਪੈਦਾ ਕਰ ਰਹੀ ਹੈ ਇੱਕ ਦਿਨ ਦਾ। ਦੁਪਹਿਰੇ ਵੀਡੀਓ ਬਣਾ ਰਿਹਾ, ਦੁਪਹਿਰ ਦੀ ਚੁਆਈ ਦਾ ਟਾਈਮ ਹੈ। ਹਵਾਨਾ ਦੇਖੋ ਕਰਮਾਂ ਵਾਲੀ ਦਾ। ਸੋ ਇਸ ਟਾਈਮ ਅਠਾਹਠ ਲੀਟਰ ਦੁੱਧ ਲਿਆ ਪਿੱਛੇ ਇੱਥੇ। ਸੋ ਹਵਾਨੇ ਦੀ ਬਣਾਵਟ ਦੇਖੋ ਦੋਸਤੋ, ਢਾਂਚਾ ਦੇਖੋ ਵੈੜ ਦਾ, ਬਿਲਕੁਲ ਬਰੀਕ ਚਮੜੀ ਦੀ।
ਵਿੱਚ ਕਾਹਤੇ ਵੜਦਾ ਉਹ ਵੀ ਘੁਮਾ ਲਿਆ ਕਰ, ਗੋਹੇ 'ਚ ਨਾ ਵੜ।
ਘੁਮਾ ਦੇ ਬਈ ਫੇਰ। ਤੇ ਹਵਾਨਾ ਹਰੇਕ ਐਂਗਲ ਤੋਂ ਤੁਸੀਂ ਇਹਦਾ ਹਵਾਨਾ ਦੇਖੋ, ਥੋੜਾ ਥੱਲੇ ਮੈਟ ਜਿਹੜੇ ਉਹਨਾਂ ਦੇ ਚਿੱਕੜ ਹੋ ਜਾਂਦਾ, ਤਿਲਕਣ ਬਣ ਜਾਂਦਾ।
ਉਹ ਕੁਰਸੀ ਚੱਕ ਮੈਨੂੰ
ਜਿੰਨਾ ਥਾਂ ਉਨੇ ਕੁ ਥਾਂ 'ਚ ਅਸੀਂ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੈ ਆਓ ਵੀਰੇ ਬਚਾ ਕੇ ਜੀ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖੋ, ਇਹਦਾ ਰੇਟ ਰੱਖਿਆ ਫੋਨ ਤੇ ਕਿਉਂਕਿ ਬਹੁਤ ਚੰਗੇ ਦੁੱਧ ਤੇ ਚੱਲਦੀ ਹੈ ਤੇ ਚੰਗੀ ਕੀਮਤ ਲਾਉਣ ਵਾਲਾ ਵੀਰ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ। ਆਉਣ ਵਾਲੇ ਜਿਹੜੇ ਕੁਛ ਮੇਲੇ ਆਉਣਗੇ, ਜੇ ਤੁਸੀਂ ਦੁੱਧ ਚੁਆਈ ਦੇ ਕੰਪੀਟੀਸ਼ਨ ਲੜਨੇ ਆ ਕਿਸੇ ਵੀ ਸਟੇਟ ਦੇ ਵਿੱਚ ਤਾਂ ਸੋਚ ਸਕਦੇ ਹੋ। ਕੱਲਾ ਦੁੱਧ ਚੁਆਈ ਚ ਨਹੀਂ, ਬਰੀਡ ਦੇ ਕਰੈਕਟਰ ਵੀ ਇਸ ਵੈੜ ਦੇ ਵਿੱਚ, ਇਸ ਗਾਂ 'ਚ ਪੂਰੇ, ਬਿਲਕੁਲ ਸਿੱਧੇ ਥੱਲੇ ਨੂੰ ਥਣ, ਜਿੱਦਾਂ ਦਾ ਸਾਈਜ਼ ਐਚ ਐਫ ਗਾਵਾਂ ਦੇ ਥਣਾਂ ਦਾ ਹੋਣਾ ਚਾਹੀਦਾ ਉਸ ਤਰ੍ਹਾਂ ਦਾ ਥਣ ਦਾ ਸਾਈਜ਼ ਹੈ। ਜਿਹੜੀ ਦੋ ਨੰਬਰ ਤੇ ਮਨਜੋਤ ਬਾਈ।
ਦੋ ਨੰਬਰ ਤੇ ਆ ਬਾਈ ਜੀ, ਇਹ ਸਟ੍ਰਾਈਕਰ ਦੀ ਆ ਆਪ ਗਾਂ, ਤੇ ਚਾਰ ਦੰਦ ਆ, ਦੂਜੇ ਦੂਜੇ ਸੂਏ ਸੂਈ ਆ ਤੇ ਸੂਈ ਹਲੇ ਥੋੜੇ ਦਿਨਾਂ ਦੀ ਆ, ਤਾਜੀ ਸੂਈ ਆ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਪਲੂਣ ਦਾ ਇਹਦਾ ਸੈਂਤੀ ਅਠੱਤੀ ਲੀਟਰ ਦੁੱਧ ਦਿੱਤਾ ਹੋਇਆ। ਹੁਣ ਇਸ ਟਾਈਮ ਇਹਦੇ ਥੱਲੇ ਮੰਨ ਲਓ ਚੌਂਤੀ ਲੀਟਰ ਤੇ ਆ ਗਈ ਆ ਇਹ।
ਹੂੰ
ਇਹ ਸੂਈ ਨੂੰ ਅੱਜ ਪੰਜ ਪੰਜ ਦਿਨ ਜਾਂ ਛੇਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ,
ਤੇ ਵਧੀਆ ਦੁੱਧ ਮੰਨ ਲਓ ਬਿਆਲੀ ਪੰਤਾਲੀ ਚਾਲੀ ਤੋਂ ਪਲੱਸ ਦੁੱਧ ਦੀ ਆ, ਮੰਨ ਲਓ ਮਿਨੀਮਮ ਚਾਲੀ ਤੋਂ ਪਲੱਸ ਦੁੱਧ ਦੀ ਆ, ਤੇ ਦੂਜੇ ਸੂਏ ਸੂਈ ਹੋਈ ਆ।
ਠੀਕ ਹੈ। ਕੀਮਤ ਇਹਦੀ ਦੱਸਾਂ?
ਇਹਦੀ ਕੀਮਤ ਦੱਸ ਦਿੰਦੇ ਆ ਜੀ, ਇਹਦੀ ਕੀਮਤ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਈਆ।
ਠੀਕ ਹੈ।
ਤੇ ਸਟ੍ਰਾਈਕਰ ਸੀਮਨ ਦੀ ਆ, ਪ੍ਰੋਪਰ ਜਨੈਟ ਜਿੰਨੀਆਂ ਵੀ ਗਾਵਾਂ ਵਾ ਪ੍ਰੋਪਰ ਗਾਈਆਂ, ਕਿਉਂਕਿ ਲੋਕਲ ਗਾਂ ਜਾਂ ਮੰਡੀ ਤੋਂ ਅਸੀਂ ਨਹੀਂ ਕਦੇ ਵੀ ਗਾਂ ਖਰੀਦਦੇ, ਤੇ ਮੰਨ ਲਓ ਫਾਰਮ ਤੋਂ ਲੈਣੀ ਹੁੰਦੀ ਆ।
ਹੂੰ
ਪ੍ਰੋਪਰ ਜੈਨੇਟਿਕਲੀ ਸਾਰੀਆਂ ਗਾਵਾਂ ਦਾ ਰਿਕਾਰਡ ਆ, ਮੰਨ ਲਓ ਇਹਨਾਂ ਦਾ ਪ੍ਰੋਪਰ ਜਨਰੇਸ਼ਨ ਦਾ, ਕਿਹਦੇ ਨਾਲ ਪ੍ਰੈਗਨੈਂਟ ਹੈ ਅੱਗੇ, ਮੰਨ ਲਓ ਸਾਇਰ ਗ੍ਰੈਂਡ ਸਾਇਰ, ਸਾਰਿਆਂ ਦਾ ਟੋਟਲ ਰਿਕਾਰਡ ਆ ਜਿੰਨੀਆਂ ਗਾਵਾਂ।
ਹੂੰ ਠੀਕ ਹੈ, ਠੀਕ ਹੈ। ਅੱਛਾ ਬਾਈ, ਇਹਦੇ ਨਾਲ ਬੱਚਾ
ਇਹਦੇ ਨਾਲ ਬਾਈ ਫੀਮੇਲ ਆ।
ਫੀਮੇਲ ਕਾ।
ਹਾਂਜੀ, ਕਮਲ ਖੋਲ।
ਖੋਲੀ ਵੀਰੇ ਨੂੰ। ਦੋਸਤੋ ਦੋ ਲੱਖ ਤੇ ਦਸ ਹਜ਼ਾਰ ਰੇਟ, ਦਿਨ ਛੇਵਾਂ, ਚੌਂਤੀ ਕਿਲੋ ਦੁੱਧ ਤੇ ਆ ਗਈ ਹੈ। ਪਿਛਲੇ ਸੂਏ, ਪਹਿਲੇ ਸੂਏ 'ਚ ਵੀ ਦੁੱਧ ਬੜਾ ਚੰਗਾ ਦਿੱਤਾ। ਢਾਂਚਾ ਇਹਦਾ ਵੀ ਬਹੁਤ ਸੋਹਣਾ ਹੈ। ਇਹ ਵੀ ਬਰੀਡਿੰਗ ਤੇ ਕੰਮ ਕਰਨ ਵਾਲੀ ਵਹਿੜ ਹੈ।
ਅੱਜ ਦੀ ਜਿਹੜੀ ਵੀਡੀਓ ਰਹੂਗੀ, ਜਿਹੜੇ ਹਿਸਾਬ ਤੇ ਆਪਾਂ ਇਹ ਵਹਿੜਾਂ ਦੇਖ ਰਹੇ ਹਾਂ ਦੋਸਤੋ, ਮੇਰੇ ਖਿਆਲ 'ਚ ਫਾਰਮ ਵਾਲੇ ਵੀਰ ਵਾਸਤੇ ਵਧੀਆ ਆਪਸ਼ਨ ਹੋਊਗੀ ਜਿਹਨੇ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਹੈ। ਫਿਟਿੰਗ ਵਾਲਾ ਹਵਾਨਾ ਹੈ, ਬਹੁਤ ਸੋਹਣਾ ਇਹਦਾ ਢਾਂਚਾ ਹੈ। ਦੋ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਰੱਖਿਆ। ਹਾਜ਼ਰ ਦੁੱਧ ਚੌਂਤੀ ਕਿਲੋ ਤਾਜੀ ਸੂਈ ਦਾ। ਹਵਾਨਾ ਅੱਗੋਂ ਪਿੱਛੋਂ ਵੀ ਦੇਖੋ, ਬਾਕੀ ਸਟਰਕਚਰ ਵੀ ਦੱਸੂਗਾ ਤੁਹਾਨੂੰ। ਬਹੁਤ ਸੋਹਣੀ ਇਹ ਗਾਂ ਦੱਸੋ, ਦੂਜਾ ਸੂਆ, ਤਾਜੀ ਸੂਈ ਵੀ ਤੁਹਾਨੂੰ ਦਿਖਾ ਰਹੇ ਆ, ਹਜੇ ਚਾਰ ਦੰਦ ਆ ਮੂੰਹ ਦੇ ਵਿੱਚੋਂ। ਬੰਦ ਹੋ ਵੀਰੇ। ਸੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਤੇ ਇਹਦੇ ਨਾਲ ਬੱਚਾ ਵੱਛੀ ਹੈ। ਸੋ ਚੌਂਤੀ ਕਿਲੋ ਦੁੱਧ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਸਕਦਾ, ਜਿਹੜਾ ਦੁੱਧ ਤੁਹਾਨੂੰ ਹਾਜ਼ਰ ਦੱਸਿਆ ਗਿਆ। ਇਸ ਤੋਂ ਬਾਅਦ ਚ ਇੱਕ ਵਾਈਟ ਕਲਰ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੇ ਆ ਬਈ, ਜਿਹੜੀ ਤਿੰਨ ਨੰਬਰ ਦੇ ਉੱਤੇ ਗਾਂ।
ਤਿੰਨ ਨੰਬਰ ਵਾਲੀ ਬਾਈ ਜੀ ਇਹ ਹੈਗੀ ਆ ਆਪ ਬੰਬੈਰੋ ਦੀ ਤੇ ਕੈਂਪਮੈਨ ਦੀ ਇਹਦੀ ਮਾਂ ਵਾ, ਤੇ ਉਹ ਤੋਂ ਪਿੱਛੇ ਦਾ ਵੀ ਰਿਕਾਰਡ ਹੈਗਾ ਸਾਰਾ।
ਹੂੰ ਠੀਕ ਹੈ,
ਇਹ ਦੋ ਦੋ ਦੰਦ ਕੰਪਲੀਟ ਕਰਕੇ ਚਾਰ ਦੰਦ ਕੱਢ ਰਹੀ ਆ, ਪਹਿਲੇ ਸੂਏ ਆ।
ਠੀਕ ਹੈ,
ਤੇ ਹੁਣ ਇਸ ਟਾਈਮ ਮੰਨ ਲਓ ਇਹ ਸੂਈ ਨੂੰ ਅੱਜ ਇਹਨੂੰ ਸੱਤਵਾਂ ਕੁ ਦਿਨ ਹੋ ਗਿਆ ਸੂਈ ਨੂੰ, ਤੇ ਹੁਣ ਇਹਦੇ ਥੱਲੇ ਤੇਤੀ ਬੱਤੀ ਤੇਤੀ ਲੀਟਰ ਤੇ ਆ ਗਈ, ਤੇ ਮੰਨ ਲਓ ਆਪਾਂ ਮਿਨੀਮਮ ਪੈਂਤੀ ਪਲੱਸ ਕਹਿ ਕੇ ਦੁੱਧ ਦਵਾਂਗੇ।
ਠੀਕ ਹੈ। ਅੱਛਾ ਬਾਈ, ਕੀ ਇਹਦਾ ਰੇਟ ਰਹੂਗਾ, ਕਿੰਨੇ ਦੀ ਇਹ ਗਾਂ ਦੇ?
ਰੇਟ ਬਾਈ ਜੀ ਇਹਦਾ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਆ, ਤੇ ਬਹੁਤ ਚੰਗੇ ਸੀਮਨ ਦੀ ਬਹੁਤ ਵਧੀਆ ਰਿਕਾਰਡ ਦੀ ਗਾਂ ਵਾ ਇਹ, ਬਹੁਤ ਜ਼ਿਆਦਾ ਵਧੀਆ ਪਿੱਛੋਂ ਜੈਨੇਟਿਕਲੀ ਬਹੁਤ ਚੰਗਾ ਰਿਕਾਰਡ।
ਹੂੰ ਠੀਕ ਹੈ, ਬੋਲੀ ਵੀਰੇ। ਸੋ ਦੋਸਤੋ ਦੋ ਲੱਖ ਤੇ ਵੀਹ ਹਜ਼ਾਰ ਰੇਟ, ਦੋ ਦੰਦ ਕੰਪਲੀਟ ਹੈ, ਚੌਗ ਵਾਲੇ ਚੱਕਣੇ ਸ਼ੁਰੂ ਕਰਤੇ, ਵਾਈਟ ਰੰਗ ਹੈ, ਢਾਂਚਾ ਇਹਦਾ ਵੀ ਸੋਹਣਾ। ਮੈਂ ਹੋਰ ਖਾਸ ਚੀਜ਼ ਜਿਵੇਂ ਪਹਿਲੀਆਂ ਗਾਵਾਂ ਆਪਾਂ ਦੇਖਣਾ ਸੀ, ਇਹਦੀ ਦੇਖ ਰਹੇ ਹਾਂ, ਹਵਾਨਾ ਇਹਦਾ ਫਿਟਿੰਗ ਵਾਲਾ ਹੈ।
ਮੂਰੀ ਪਾ।
ਬਾਈ ਤੋਰੂਗਾ ਦੋਸਤੋ ਧਲਿਆਰਾ ਪਾ ਕੇ ਤੇ ਫਿਰ ਤੁਹਾਨੂੰ ਹੋਰ ਇਹਦਾ ਸਟਰਕਚਰ ਚੰਗੀ ਤਰ੍ਹਾਂ ਦਿਸੂਗਾ। ਸੋ ਫਾਰਮ ਚੋਂ ਖੁੱਲੀਆਂ ਫਿਰਦੀਆਂ ਆਉਂਦੀਆਂ ਤੇ ਇਹ ਇੱਥੇ ਥੋੜਾ ਜਿਹਾ ਘੱਟ ਜਗ੍ਹਾ ਦੇ ਵਿੱਚ ਰੱਖ ਰਖਾਅ ਬਾਈ ਹੋਰਾਂ ਦਾ ਬਹੁਤ ਵਧੀਆ, ਤਾਂ ਹੀ ਇੰਨਾ ਚੰਗਾ ਦੁੱਧ ਦਿੰਦੀਆਂ, ਪਰ ਥੋੜਾ ਤੋਰਨਾ ਔਖਾ ਹੋ ਜਾਂਦਾ। ਸੋ ਫਿਟਿੰਗ ਵਾਲਾ ਹਵਾਨਾ ਦੋਸਤੋ ਪ੍ਰੋਪਰ, ਪਿਛਾਂਹ ਨੂੰ ਵੀ ਹਵਾਨਾ ਚੰਗਾ ਹੈ, ਕੱਦ ਸੋਹਣਾ ਹੈ, ਵੇਲ ਚੰਗੀ ਹੈ। ਦੋ ਲੱਖ ਤੇ ਵੀਹ ਹਜ਼ਾਰ ਦੀ ਇਹ ਵੈੜ ਪਹਿਲਣ ਚਾਰ ਦੰਦ ਤੁਹਾਨੂੰ ਮਿਲ ਜਾਣੀ ਹੈ, ਚੌਗ ਵਾਲੇ ਦੰਦ ਦੇ ਚੱਕਦੀ ਹੈ। ਬੰਦ ਹੋ ਵੀਰੇ। ਚੰਗੀ ਲੰਬਾਈ ਹੈ ਦੋਸਤੋ, ਸੋਹਣੀ ਹਾਈਟ ਆ ਤੇ ਹਵਾਨਾ ਬੜਾ ਚੰਗਾ ਇਹਦਾ। ਸੋ ਇਹ ਤਿੰਨ ਗਾਵਾਂ ਤੁਹਾਨੂੰ ਜਿਹੜੀਆਂ ਉਹ ਦਿਖਾਤੀਆਂ ਦੋਸਤੋ, ਉਦੋਂ ਅੱਗੇ ਅੱਗੇ ਕਰਕੇ ਹੋਰ ਗਾਵਾਂ ਦਿਖਾਵਾਂਗੇ। ਅੱਛਾ ਵੀਰ, ਜਿਹੜੀ ਚੌਥੇ ਨੰਬਰ ਤੇ ਗਾਂ ਹੁਣ ਆਪਾਂ ਦਿਖਾਵਾਂਗੇ, ਇਹਦੀ ਕੀ ਡਿਟੇਲ ਹੈ ਚੌਥੇ ਨੰਬਰ ਵਾਲੀ ਦੀ?
ਹਾਂਜੀ, ਇਹ ਬਾਈ ਜੀ ਦੂਜੇ ਸੂਏ ਆ, ਹੈਗੀ ਇਹ ਵੀ ਦੰਦਾਂ 'ਚ ਆ, ਸਟਾਕੀ ਦੇ ਸੀਮਨ ਦੀ ਆ, ਤੇ ਦੁੱਧ ਇਹਦੇ ਥੱਲੇ ਹੁਣ ਇਸ ਟਾਈਮ ਤਰਤਾਲੀ ਲੀਟਰ ਆ।
ਹੂੰ ਠੀਕ ਹੈ। ਹੂੰ ਠੀਕ ਹੈ।
ਦੂਜੇ ਸੂਏ ਸੂਈ ਹੋਈ ਆ, ਮੇਲ ਕਾਫ ਆ ਇਹਦਾ, ਤੇ ਪਿੱਛੋਂ ਇਹਦੇ ਡੌਨ ਜੌਨ ਦੀ ਮਾਂ ਵਾ ਇਹਦੀ ਆਪਦੀ, ਤੇ ਪਿੱਛੇ ਉਹਦੇ ਇਹਦੇ ਰੇਂਜਰ ਮੰਨ ਲਓ ਬਲੱਡ ਉਹ ਤੋਂ ਪਿੱਛੇ ਸਾਰਾ ਵਰਲਡ ਆਪਣੇ ਵੇਰਕਾ ਦਾ।
ਹੂੰ ਠੀਕ ਹੈ, ਠੀਕ ਹੈ। ਹੂੰ ਠੀਕ ਹੈ।
ਤੇ ਬਹੁਤ ਪੁਰਾਣੇ ਫਾਰਮਰ ਆ, ਤਕਰੀਬਨ ਚਾਲੀ ਪੰਤਾਲੀ ਸਾਲ ਦਾ ਫਾਰਮ ਆ ਉਹਨਾਂ ਦਾ, ਤੇ ਸਾਰੀਆਂ ਘਰ ਦੀਆਂ ਵਧੀਆ ਲਾਈਨ ਦੀਆਂ ਗਾਵਾਂ ਵਾ, ਵਧੀਆ ਦੁੱਧ ਕੱਢਣ ਵਾਲੀ ਗਾਂ।
ਰੇਟ ਇਹਦਾ ਕੀ ਰਹੂਗਾ ਬਾਈ ਚੌਥੇ ਨੰਬਰ ਵਾਲੀ?
ਰੇਟ ਇਹਦਾ ਬਾਈ ਜੀ ਇਹੀ ਆਪਣੇ ਦੋ ਲੱਖ ਦਸ ਹਜ਼ਾਰ ਰੁਪਈਆ ਰੇਟ।
ਠੀਕ ਹੈ, ਖੋਲ ਨਹੀਂ ਬਈ। ਦੋ ਲੱਖ ਤੇ ਦਸ ਹਜ਼ਾਰ ਦੋਸਤੋ ਚੌਥੇ ਨੰਬਰ ਵਾਲੀ ਗਾਂ ਦਾ ਰੇਟ ਹੈ। ਦੁੱਧ ਜਿਹੜਾ ਉਹ ਹਾਜ਼ਰ ਹੈ ਉਹ ਤੁਹਾਨੂੰ ਵੀਰ ਨੇ ਦੱਸਤਾ ਹੈ। ਤਰਤਾਲੀ ਲੀਟਰ ਇਸ ਟਾਈਮ ਇਹ ਦੁੱਧ ਦੇ ਉੱਤੇ ਚੱਲਦੀ ਹੈ।
ਸੋ ਜਿਹਨੂੰ ਪਸੰਦ ਆਵੇ ਤਾਂ ਦੁੱਧ ਦੋ ਟਾਈਮ ਤਿੰਨ ਟਾਈਮ ਤੁਸੀਂ ਇੰਨਾ ਚੋ ਕੇ ਲੈ ਸਕਦੇ ਹੋ। ਤਰਤਾਲੀ ਲੀਟਰ ਦੁੱਧ ਤਿੰਨ ਟਾਈਮ ਦੀ ਚਵਾਈ ਦੇ ਉੱਤੇ ਗਾਂ ਦੇ ਰਹੀ ਹੈ ਇਸ ਟਾਈਮ, ਜਿਹੜਾ ਹਾਜ਼ਰ ਦੁੱਧ ਆ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ। ਬੰਦੇ ਵੀਰੇ। ਸੋ ਦੋ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਵੀਰ ਨੇ ਰੱਖਿਆ। ਇਹਦਾ ਰਿਕਾਰਡ ਸਾਰਾ ਪ੍ਰੋਪਰ ਹੈਗਾ। ਇਹ ਤੋਂ ਬਾਅਦ ਫਿਰ ਇੱਕ ਬਹੁਤ ਵੱਡੇ ਢਾਂਚੇ ਦੀ ਗਾਂ ਦਿਖਾਊਂਗਾ। ਉੱਤੋਂ ਪੁੜਿਆਂ ਦੀ ਚੌੜਾਈ ਨੋਟ ਕਰੋ ਤੇ ਹਵਾਨੇ ਦੀ ਫਿਟਿੰਗ ਦੇਖਿਓ ਕਿੱਡੀ ਕਮਾਲ ਦੀ ਹੈ। ਬਾਈ ਇਹ ਤੋਂ ਅੱਗੇ ਗਾਂ ਹੈਗੀ ਹੈ ਪੰਜਵੇਂ ਨੰਬਰ ਦੇ ਉੱਤੇ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ, ਕਿੰਨੇ ਦਿਨ ਸੂਈ ਨੂੰ ਹੋਏ ਆ?
ਹਾਂਜੀ, ਇਹ ਬਾਈ ਜੀ ਮਿਲਰ ਪੀ ਦੀ ਆ, ਵਰਲਡ ਵਾਈਡ ਦੀ, ਤੇ ਪਿੱਛੇ ਇਹਦੀ ਮਾਂ ਤੇ ਨਾਨੀ ਉਹ ਵੀ ਮਿਲਰ ਪੀ ਦੀਆਂ ਹੀ, ਆਪਣੇ ਸੌਰੀ ਵਰਲਡ ਵਾਈਡ ਦੀਆਂ ਹੀ ਆ।
ਹੂੰ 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 ਠੀਕ ਹੈ।
ਠੀਕ ਹੈ ਜੀ।
ਹੂੰ
ਤੇ ਇਹ ਗਾਂ ਨਹੀਂ ਨਵੀਂ ਆਈ ਹੈ ਤੇ ਥੱਲੇ ਦੁੱਧ ਫਾਰਮ ਤੇ ਤਾਂ ਉੱਥੇ ਸੀਗੇ ਛਿਆਲੀ ਸੰਤਾਲੀ ਲੀਟਰ, ਸਾਡੇ ਕੋਲ ਆ ਕੇ ਇਹ ਮੰਨ ਲਓ ਦਸ ਬਾਰਾਂ ਲੀਟਰ ਦੁੱਧ ਘਟੀ ਆ, ਹਲੇ ਨਵੀਂ ਜਗ੍ਹਾ ਕਰਕੇ ਜੀ ਨਹੀਂ ਘੱਟ ਲਾਇਆ ਇਹਨੇ, ਥੋੜਾ ਖਾਂਦੀ ਘੱਟ ਆ, ਮੰਨ ਲਓ ਉਪਰਾ ਕਰਦੀ ਆ, ਪਰ ਇਹ ਮੰਨ ਲਓ ਦੋ ਤਿੰਨ ਦਿਨ ਚ ਦੁੱਧ ਦੁਬਾਰਾ ਚਲੀ ਜਾਊਗੀ ਪੀਕ ਤੇ।
ਹੂੰ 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 ਠੀਕ ਹੈ।
ਤੇ ਬਹੁਤ ਚੰਗੀ ਮੰਨ ਲਓ ਸਟਰਕਚਰ ਦੇ ਹਿਸਾਬ ਨਾਲ ਦੇਖੀਏ ਤੇ ਮੰਨ ਲਓ ਕੰਪੀਟੀਸ਼ਨ ਲੈਵਲ ਦੇ ਅੱਗੇ ਜਿਵੇਂ ਬੱਚੇ ਕਿਸੇ ਨੇ ਬਹੁਤ ਚੰਗੀ ਬਰੀਡ ਤੇ ਵਧੀਆ ਫਿਟਿੰਗ ਵਾਲੇ ਬੱਚਿਆਂ ਨੂੰ ਅੱਗੇ ਬਰੀਡ ਦੇ ਲਈ ਕੰਮ ਵੀ ਆਊਗੀ ਤੇ ਦੁੱਧ ਦੇ ਲਈ ਵੀ।
ਹੂੰ
ਮੰਨ ਲਓ ਇਹ ਆਰਡਰ ਮੰਨ ਲਓ ਚਾਹੇ ਦਸਵੇਂ ਸੂਏ ਹੋ ਜਾਵੇ, ਇਹਦਾ ਆਰਡਰ ਦਾ ਸਾਈਜ਼ ਇਹੀ ਰਹਿਣਾ।
ਠੀਕ ਹੈ, ਬਿਲਕੁਲ। ਅੱਛਾ ਬਾਈ, ਕੀ ਇਹਦੀ ਡਿਮਾਂਡ ਰਹੂਗੀ?
ਇਹਦੀ ਡਿਮਾਂਡ ਬਾਈ ਜੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ, ਓਕੇ।
ਹਾਂਜੀ,
ਸੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੋਸਤੋ ਰੇਟ। ਦੁੱਧ ਪੰਤਾਲੀ ਛਿਆਲੀ ਕਿਲੋ ਤੋਂ ਆਈ ਹੈ, ਪਰ ਹੁਣ ਦਸ ਲੀਟਰਾਂ ਨੂੰ ਡਾਊਨ, ਮਤਲਬ ਤੁਸੀਂ ਪੈਂਤੀ ਛੱਤੀ ਕਿਲੋ ਦੁੱਧ ਜਿਹੜਾ ਉਹ ਮੰਨ ਕੇ ਸੌਦਾ ਕਰ ਲਿਓ ਜੇ।
ਪੈਂਤੀ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੇਟ। ਇਦਾਂ ਦਾ ਢਾਂਚਾ ਹੈ ਵੀ ਜੇ ਕੋਈ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਹੈ, ਸਟਰਕਚਰ ਦੀ ਫੁੱਲ ਵੈਲਿਊ ਹੈ। ਲੱਤਾਂ ਤੋਂ ਤੁਸੀਂ ਇਹਦੀ ਜੱਜਮੈਂਟ ਕਰੋ, ਇਹਦੀ ਖੜਨੀ ਨੂੰ ਦੇਖੋ। ਲਿਆ ਵੀਰੇ, ਲੰਬਾਈ, ਉਚਾਈ, ਕੱਦ ਕਾਠ, ਬਾਕੀ ਉੱਤੋਂ ਪੁੜਿਆਂ ਦੀ ਸ਼ੇਪ, ਇਹ ਸਾਰਾ ਕੁਛ ਇਹਦੇ 'ਚ ਬਹੁਤ ਸੋਹਣੇ ਗੁਣ, ਬਰੀਡ ਦੇ ਕਰੈਕਟਰ ਫੁੱਲ ਦੀਂਦੇ ਆ। ਸੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਇਹ ਗਾਂ ਤੁਹਾਨੂੰ ਮਿਲੂਗੀ ਤੇ ਦੁੱਧ ਦੁਬਾਰਾ ਪੀਕ ਫੜੂਗੀ, ਕਿਉਂਕਿ ਕੁਛ ਦਿਨ ਪਸ਼ੂ ਉੱਪਰਾ ਮੰਨ ਜਾਂਦਾ। ਇਹਦੇ 'ਚ ਬਿਊਟੀ ਵੀ ਚੰਗੀ ਹੈ ਦੋਸਤੋ, ਇਹਦਾ ਚਿਹਰਾ ਬਹੁਤ ਸੋਹਣਾ। ਬਾਕੀ ਹਵਾਨੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਫਿਟਿੰਗ ਵਾਲਾ ਪ੍ਰੋਪਰ ਇਹਦਾ ਹਵਾਨਾ। ਮੈਂ ਤੁਹਾਨੂੰ ਦੋਨਾਂ ਸਾਈਡ ਤੋਂ ਦਿਖਾਉਣਾ। ਛੇਤੀ ਦੁੱਧ ਤੇ ਆ ਜਾਣਾ, ਕਿਉਂਕਿ ਜਗਾਲੀ ਆਪਦੀ ਤੁਸੀਂ ਦੇਖੋਗੇ ਇਹ ਹੁਣ ਤੋਰਦਿਆਂ ਤੋਂ ਵੀ ਨਹੀਂ ਛੱਡ ਰਹੀ। ਇਹ ਖੂਬੀ ਹੁੰਦੀ ਹੈ ਦੁੱਧ ਵਾਲੇ ਪਸ਼ੂ ਦੀ। ਹਵਾਨਾ ਫੇਰ ਇਹਦਾ ਦੇਖੋ, ਬੰਦ। ਸੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਇਹਦਾ ਰੇਟ। ਇਸ ਤੋਂ ਬਾਅਦ ਚ ਤਿੰਨ ਗਾਵਾਂ ਹੋਰ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਇਸ ਸਾਈਡ ਵਾਲੀਆਂ ਦਿਖਾਉਣੀਆਂ। ਆ ਬਾਈ ਛੇਵੇਂ ਨੰਬਰ ਦੇ ਉੱਤੇ ਗਾਂ ਹੁਣ ਆਪਾਂ ਦਿਖਾ ਰਹੇ ਹਾਂ, ਇਹਦੀ ਕੀ ਡਿਟੇਲ ਆ, ਕਿੰਨੇ ਦੁੱਧ ਤੇ ਚੱਲਦੀ ਹੈ?
ਹਾਂਜੀ ਬਾਈ ਜੀ, ਇਹ ਦੂਜੇ ਸੂਈ ਆ ਤੇ ਛੇ ਦੰਦ ਆ ਤੇ ਇਹ ਸਟ੍ਰਾਈਕਰ ਦੀ ਆ, ਏ ਬੀ ਐਸ ਦੀ, ਤੇ ਦੁੱਧ ਇਹਦੇ ਥੱਲੇ ਹੁਣ ਇਸ ਟਾਈਮ ਉਨਤਾਲੀ ਚਾਲੀ, ਮੰਨ ਲਓ ਇੱਕ ਦੋ ਲੀਟਰ ਉੱਪਰ ਥੱਲੇ ਕਰ ਜਾਂਦੀ ਹੈ ਟਾਈਮ ਦਾ, ਪਰ ਐਵਰੇਜ ਚਾਲੀ ਕੁ ਲੀਟਰ ਦੇ ਰੇਂਜ 'ਚ ਇਹਦੇ ਥੱਲੇ ਦੁੱਧ ਆ ਹੁਣ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਬਹੁਤ ਵਧੀਆ ਪਿੱਛੋਂ ਲਾਈਨ, ਬਲੱਡ ਲਾਈਨ ਦੀ ਗੱਲ ਕਰੀਏ ਤੇ ਆਪਾਂ ਤੇ ਫਾਰਮ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ ਤੇ ਬਹੁਤ ਸੋਹਣੇ ਤੇ ਵਧੀਆ ਸਟਰਕਚਰ ਦੀ ਗਾਂ ਵਾ ਤੇ ਵਧੀਆ ਦੁੱਧ ਕੱਢਣ ਵਾਲੀ ਆ।
ਹੂੰ ਠੀਕ ਹੈ। ਰੇਟ ਇਹਦਾ ਕੀ ਰਹੂਗਾ ਬਈ?
ਰੇਟ ਬਾਈ ਜੀ ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਓਕੇ, ਸੋ ਇੱਕ ਲੱਖ ਤੇ ਨੱਬੇ ਹਜ਼ਾਰ ਦੋਸਤੋ ਰੇਟ।
ਹਾਂਜੀ
ਦੁੱਧ ਚਾਲੀ ਲੀਟਰ ਕੋਈ ਵੀ ਭਰਾ ਤਿੰਨ ਟਾਈਮ ਮਿਹਨਤੀ ਕਰਕੇ ਲੈ ਸਕਦਾ। ਬਹੁਤ ਵੱਡਾ ਕੱਦ ਹੈ, ਲੰਬਾਈ ਤੁਸੀਂ ਇਹਦੀ ਦੇਖੋ। ਇਹਦਾ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਹੈ।
ਹੌਲੀ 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 ਡਰ।
ਚਾਲੀ ਲੀਟਰ ਦੁੱਧ ਤਿਆਰ ਇਹਦੇ ਥੱਲੋਂ ਤੁਹਾਨੂੰ ਹੁਣ ਮਿਲ ਜਾਣਾ, ਜਿਹੜਾ ਮਰਜ਼ੀ ਵੀਰ ਚੋ ਕੇ ਲਿਜਾ ਸਕਦਾ। ਸੋ ਬਿਊਟੀ ਫੇਰ ਇਹਦੀ ਤੁਸੀਂ ਦੇਖ ਲਓ, ਬਰੀਡ ਦੇ ਕਰੈਕਟਰ ਫੇਰ ਇਹਦੇ ਤੁਸੀਂ ਦੇਖਿਓ। ਲੈ ਚੱਲੋ ਬਈ। ਸੋ ਇਹ ਹਾਜ਼ਰ ਦੁੱਧ ਜਿਹੜਾ ਉਹ ਤੁਹਾਨੂੰ ਦੱਸਿਆ ਜਾ ਰਿਹਾ, ਜਿਹੜੇ ਦੁੱਧ ਦੇ ਉੱਤੇ ਗਾਵਾਂ ਚੱਲਦੀਆਂ ਬੰਦ ਹੋਈ। ਸੋ ਇਸ ਤੋਂ ਬਾਅਦ ਚ ਦੋ ਹੋਰ ਗਾਵਾਂ ਦਿਖਾਉਣੇ ਆ। ਸੱਤਵੇਂ ਨੰਬਰ ਤੇ ਇੱਕ ਬਲੈਕ ਰੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ ਤੇ ਉਦੋਂ ਅਗਲੀ ਵੀ ਗਾਂ ਜਿਹੜੀ ਉਹ ਬਲੈਕ ਰੰਗ ਦੇ ਵਿੱਚ ਹੀ ਹੈ। ਬਾਈ ਸੱਤਵੇਂ ਨੰਬਰ ਵਾਲੀ ਵੈੜ।
ਇਹ ਬਾਈ ਜੀ ਪਲੂਣ ਆ ਬੱਚੀ ਤੇ ਖੀਰੀ ਤੋਂ ਇੱਕ ਦੰਦ ਤੋੜਿਆ ਇਹਨੇ ਤੇ ਦੁੱਧ ਇਹਦੇ ਥੱਲੇ ਛੱਤੀ ਲੀਟਰ ਆ ਹੋਣੀ ਇਸ ਟਾਈਮ, ਤੇ ਦੁੱਧ ਹਲੇ ਵੀ ਇਹ ਮੰਨ ਲਓ ਤਿੰਨ ਚਾਰ ਲੀਟਰ ਹੋਰ ਵਧਣ ਦੀ ਇਹਦੀ ਹੈਗੀ ਉਮੀਦ, ਹਲੇ ਸੂਈ ਥੋੜੇ ਦਿਨਾਂ ਦੀ ਉਹ ਆ ਇਹ।
ਹੂੰ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ,
ਤੇ ਬਹੁਤ ਚੰਗੇ ਆਪ ਇਹ ਪਿੱਛੋਂ ਤਾਂ ਇਹਦੀ ਕਿਉਂਕਿ ਲਾਈਨ ਸਾਰੀ ਹੈਗੀ ਹੈ ਡੈਨਮਾਰਕ ਦੀ, ਸੈਕ ਦੇ ਸੀਮਨ ਲੱਗਦੇ ਰਹੇ ਆ, ਪਰ ਇਹ ਆਪ ਵਰਲਡ ਵਾਈਡ ਦੀ ਆ।
ਹੂੰ ਹੂੰ
ਹੁਣ ਮੈਂ ਬੁੱਲ ਭੁੱਲ ਗਿਆ ਕਿਹੜੇ ਦੀ ਆ, ਉਹ ਤੁਹਾਨੂੰ ਪ੍ਰੋਪਰ ਰਿਕਾਰਡ ਇਹਦਾ ਮੈਂ ਦੇ ਦੂੰਗਾ, ਮੈਨੂੰ ਮੈਸੇਜ ਕਰ ਦਿਓ WhatsApp ਤੇ।
ਹੂੰ
ਤੇ ਆਪ ਇਹ ਵਰਲਡ ਵਾਈਡ ਦੀ ਆ ਤੇ ਸੀਗੀ ਇਹਦੇ ਪਿੱਛੇ ਫੀਮੇਲ ਕਾਫੀ, ਪਰ ਆਪਾਂ ਕੱਲੀ ਗਾਂ ਹੀ ਲਈ ਆ ਫਾਰਮ ਵਾਲਿਆਂ ਤੋਂ, ਇਹ ਉਹਨਾਂ ਨੇ ਬੱਚੀ ਰੱਖ ਕੇ ਕੱਲੀ ਆਪਾਂ ਗਾਂ ਦੇ ਸੌਦਾ ਕਰਿਆ ਜੀ ਇਹਦਾ।
ਹੂੰ, ਠੀਕ ਹੈ। ਅੱਛਾ ਬਾਈ, ਕੀਮਤ ਕੀ ਰਹੂ?
ਕੀਮਤ ਬਾਈ ਜੀ ਇਹ ਦੇ ਦਾਂਗੇ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਹੈ। ਦੁੱਧ ਦੁਬਾਰਾ ਦੱਸ ਦਿਓ ਇਸ ਟਾਈਮ ਕਿੰਨਾ
ਦੁੱਧ ਇਹਦੇ ਥੱਲੇ ਇਸ ਟਾਈਮ ਮੰਨ ਲਓ ਪੈਂਤੀ ਲੀਟਰ ਦੁੱਧ ਆ ਜਿਹੜਾ ਸਹੀ।
ਲਿਆਈ ਬਾਈ। ਸੋ ਦੋਸਤੋ ਪੈਂਤੀ ਲੀਟਰ ਦੁੱਧ ਇਸ ਟਾਈਮ ਤਿਆਰ ਹੈ ਇਸ ਵੈੜ ਥੱਲੇ। ਸੂਆ ਪਹਿਲਾ ਸੂਈ ਹੈ, ਖੀਰੀ ਤੋਂ ਦੋਂਦੀ ਹੋ ਰਹੀ ਹੈ ਤੇ ਇੱਕ ਦੰਦ ਇਹਨੇ ਜਿਹੜਾ ਉਹ ਚੱਕਣਾ ਸ਼ੁਰੂ ਕਰਤਾ। ਤੁਸੀਂ ਦੋ ਦੰਦ ਮੰਨ ਕੇ ਸੌਦਾ ਕਰੋਗੇ। ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਪੈਂਤੀ ਕਿਲੋ ਦੁੱਧ ਇਸ ਟਾਈਮ ਹਾਜ਼ਰ ਇਸ ਵੈੜ ਥੱਲੋਂ ਤੁਹਾਨੂੰ ਮਿਲ ਜਾਣਾ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੈ। ਵੱਡੀਆਂ ਗਾਵਾਂ 'ਚ ਬੱਧੀ ਉੱਥੇ ਲੱਗਦਾ ਸੀ ਵੀ ਹੋ ਸਕਦਾ ਥੋੜਾ ਬਹੁਤੀ ਹਾਈਟ ਘੱਟ ਹੋਵੇ, ਪਰ ਜਦੋਂ ਹੁਣ ਬਾਹਰ ਤੁਰਦੀ ਨੂੰ ਦੇਖ ਰਹੇ ਆ, ਲੰਬਾਈ ਤੇ ਉਚਾਈ ਇਹਦੀ ਵੀ ਚੰਗੀ ਹੈ। ਸੋਹਣੇ ਕੱਦ ਕਾਠ ਦੀ, ਪੂਰੇ ਵੱਡੇ ਕੱਦ 'ਚ ਹੀ ਹੈ ਇਸ ਟਾਈਮ। ਬੰਦ ਬਈ। ਸੋ ਲਾਸਟ ਉੱਤੇ ਇਸ ਸਾਈਡ ਦੇ ਉੱਤੇ ਇੱਕ ਹੋਰ ਗਾਂ ਦਿਖਾਉਣੇ ਆ, ਫਿਰ ਆਪਾਂ ਕੁਝ ਗਾਵਾਂ ਕੱਚੀਆਂ ਗੱਭਣ ਗਾਵਾਂ ਤੁਹਾਨੂੰ ਦਿਖਾਵਾਂਗੇ। ਜਿਹੜੀ ਲਾਸਟ ਉੱਤੇ ਬਾਈ ਗਾਂ ਇਸ ਟਾਈਮ ਇੱਥੇ ਖੜੀ ਆ ਬਲੈਕ ਰੰਗ ਦੇ ਵਿੱਚ, ਕੀ ਡਿਟੇਲ ਆ ਉਹਦੀ?
ਹਾਂਜੀ ਬਾਈ ਜੀ, ਇਹਦੀ ਪਿੱਛੋਂ ਤਾਂ ਸਾਰੀ ਲਾਈਨ ਹੈਗੀ ਐਚ ਐਫ ਦੀ, ਪਰ ਇਹ ਜਰਸੀ ਦੀ ਆ।
ਹੂੰ
ਇਹ ਇਹ ਇਹਦਾ ਸਾਇਰ ਜਰਸੀ ਆ, ਇਹਦੇ ਅੱਗੇ ਜਰਸੀ ਲੱਗਿਆ ਸੀ ਐਚ ਐਫ ਦੇ।
ਹੂੰ,
ਤੇ ਇਹਦੇ ਦੁੱਧ ਦੀ ਕੈਪੈਸਿਟੀ ਕਮ ਘੱਟ ਤੋਂ ਘੱਟ ਪੰਤਾਲੀ ਪਲੱਸ ਦੀ ਆ, ਘੱਟ ਤੋਂ ਘੱਟ।
ਠੀਕ ਹੈ,
ਤੇ ਹੁਣ ਇਹਦੇ ਥੱਲੇ ਇਸ ਟਾਈਮ ਮੰਨ ਲਓ ਅਠੱਤੀ ਤੋਂ ਚਾਲੀ ਦੇ ਵਿੱਚ ਦੁੱਧ ਹੁਣ ਵੀ ਆ।
ਠੀਕ ਹੈ,
ਤੇ ਬਿਲਕੁਲ ਸਾਰੀਆਂ ਤਾਜ਼ੀਆਂ ਸੂਈਆਂ ਗਾਵਾਂ ਵਾ, ਥੱਲੇ ਪੀਕ ਜਿਵੇਂ ਜਿਵੇਂ ਆਈ ਜਾਂਦੀਆਂ ਪੀਕ ਤੇ ਉੱਦਾਂ।
ਹੂੰ
ਤੇ ਤੁਹਾਨੂੰ ਅਡਰ ਕੁਆਲਿਟੀ ਮੰਨ ਲਓ ਬੇਮਿਸਾਲ, ਮੇਰੇ ਆਪਦੀ ਪਰਸਨਲੀ ਬਹੁਤ ਪਸੰਦ ਆ, ਕਿਉਂਕਿ ਦੁੱਧ ਦੇ ਲਈ ਵੀ ਤੇ ਅੱਗੇ ਫਾਰਮ ਦੇ ਲਈ ਵੀ।
ਹੂੰ
ਅੱਗੇ ਜੇ ਮੰਨ ਲਓ ਬਰੀਡ ਚਾਹੇ ਤਾਂ ਜਰਸੀ ਬਣਾ ਲਓ, ਚਾਹੇ ਅੱਗੇ ਐਚ ਐਫ ਬਣਾ ਲਿਓ, ਤੇ ਅੱਗੇ ਜਿੱਦਾਂ ਦਾ ਮੌਸਮ ਗਰਮੀ ਦਾ ਆਊਗਾ ਤੇ ਦੁੱਧ ਵੀ ਕੱਢਣਾ ਵਾ, ਪਰ ਸਟਰਕਚਰ ਦੀ ਬਹੁਤ ਸੋਹਣੀ ਆ।
ਹੂੰ ਕੀਮਤ ਕੀ ਰਹੂ?
ਕੀਮਤ ਬਾਈ ਜੀ ਇਹਦੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਠੀਕ ਹੈ, ਲਿਆਈ ਬਾਈ। ਸੋ ਇੱਕ ਲੱਖ ਤੇ ਨੱਬੇ ਹਜ਼ਾਰ ਰੇਟ ਆ ਦੋਸਤੋ।
ਪਿਛਲੀ ਜਨਰੇਸ਼ਨ ਸਾਰੀ ਐਚ ਐਫ ਨਸਲ ਦੀ ਹੈ, ਪਰ ਐਚ ਐਫ ਦੇ ਵਿੱਚ ਜਰਸੀ ਸੀਮਨ ਵਰਤਣ ਕਰਕੇ ਇਹ ਵੈੜ ਜਰਸੀ 'ਚ ਪੈਦਾ ਹੋਈ ਹੈ। ਬਲੈਕ ਰੰਗ ਹੈ ਇਹਦਾ, ਹਵਾਨਾ ਫਿਟਿੰਗ ਵਾਲਾ ਹੈ। ਇਸ ਟਾਈਮ ਚਾਲੀ ਨੂੰ ਹੱਥ ਮਾਰ ਰਹੀ ਹੈ, ਪਰ ਬਾਈ ਕਹਿੰਦਾ ਵੀ ਇਹ ਪੰਤਾਲੀ ਪਲੱਸ ਇਹਨੇ ਚੱਲਣਾ ਹੈ। ਪਰ ਤੁਸੀਂ ਹੁਣ ਦੇ ਹਿਸਾਬ ਤੇ ਦੁੱਧ ਜਿੰਨਾ ਤੁਹਾਨੂੰ ਵੀਡੀਓ 'ਚ ਦੱਸਿਆ ਗਿਆ ਉਨਾ ਚੋ ਕੇ ਦੇਖ ਲਿਓ, ਉਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਤੇ ਸੇਵਾ ਦੇ ਉੱਤੇ ਹੈ। ਇੱਕ ਲੱਖ ਤੇ ਨੱਬੇ ਹਜ਼ਾਰ ਇਹਦਾ ਰੇਟ ਆ ਦੱਸੋ। ਇਹ ਤੁਹਾਨੂੰ ਸੂਈਆਂ ਸਵਾਈਆਂ ਚੰਗੇ ਦੁੱਧ ਤੇ ਚੱਲਦੀਆਂ ਗਾਵਾਂ ਦਿਖਾ ਰਿਹਾ। ਉਸ ਤੋਂ ਬਾਅਦ ਚ ਆਪਾਂ ਕੁਛ ਗੱਭਣ ਗਾਵਾਂ ਜਿਹੜੀਆਂ ਉਹ ਵੀਡੀਓ 'ਚ ਦਿਖਾਵਾਂਗੇ। ਨਹੀਂ ਆਉਂਦੀ ਤਾਂ ਬਈ ਉਧਰ ਨੂੰ ਮੋੜ ਲਾ, ਥੋੜ੍ਹਾ ਡਰਦੀ ਹੈ ਦੋਸਤੋ ਇਹ। ਇੱਧਰਲੇ ਪਾਸੇ ਅਸੀਂ ਖੜੇ ਹਾਂ ਤਾਂ ਹੋ ਸਕਦਾ ਤਾਂ ਇੱਧਰ ਨੂੰ ਨਾ ਆਉਣਾ ਪਸੰਦ ਕਰੇ। ਫਿਰ ਇਹਦਾ ਹਵਾਨਾ ਦੇਖੋ। ਸੋ ਇਹ ਜਿਹੜੀਆਂ ਤਿਆਰ ਦੁੱਧ ਵਾਲੀਆਂ ਗਾਵਾਂ ਸੀ ਉਹ ਸਾਰੀਆਂ ਤੁਹਾਨੂੰ ਦਿਖਾਤੀਆਂ ਇਸ ਸਾਈਡ ਦੇ ਉੱਤੇ। ਹੁਣ ਆਪਾਂ ਗੱਲ ਕਰਾਂਗੇ ਇਸ ਸਾਈਡ ਦੇ ਉੱਤੇ ਕੁਝ ਗਾਵਾਂ ਬਾਈ ਕੋਲ ਜਿਹੜੀਆਂ ਉਹ ਮੌਜੂਦ ਹੈ, ਚਾਰ ਨਗ। ਇਹਨਾਂ ਚੋਂ ਆਪਾਂ ਪਹਿਲੇ ਨੰਬਰ ਵਾਲੀ ਜਿਹੜੀ ਗਾਂ ਇਹ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਬਾਈ ਇਸ ਸਾਈਡ ਤੇ ਜਿਹੜੀ ਪਹਿਲੇ ਨੰਬਰ ਤੇ ਵੈੜ ਹੈ।
ਇੱਕ ਬਾਈ ਜਗਜੀਤ ਵੀਰ ਇਹਦੀ ਮੈਂ ਡਿਟੇਲ ਦੱਸਦਾ। ਇੱਕ ਆਪਣੇ ਮੰਨ ਲਓ ਇਹਨਾਂ ਇਹ ਗਾਵਾਂ ਤੋਂ ਬਿਨਾਂ ਵੀ ਹੋਰ ਵੀ ਗਾਵਾਂ ਮੰਨ ਲਓ ਘੱਟੋ ਘੱਟ ਤੀਹ ਬੱਤੀ ਪੈਂਤੀ ਤੋਂ ਸਟਾਰਟ ਹੋ ਕੇ ਪਝੱਤਰ ਪਲੱਸ ਤੱਕ ਦੀਆਂ ਦੁੱਧ ਦੀਆਂ ਗਾਵਾਂ ਵਾ ਆਪਣੇ ਕੋਲ।
ਹੂੰ ਹੂੰ
ਜੇ ਕਿਸੇ ਨੇ ਮੰਨ ਲਓ ਕੋਈ ਸੱਤਰ ਪਝੱਤਰ ਲੀਟਰ ਵਾਲੀ ਜਾਂ ਸੱਠ, ਹੋਰ ਕਾਫੀ ਗਾਵਾਂ ਵਾ, ਤੇ ਉਹਨਾਂ ਦੀ ਚਲੋ ਵੀਡੀਓ 'ਚ ਨਹੀਂ ਆ ਸਕੀਆਂ, ਅੱਗੇ ਬਣਾ ਦਾਂਗੇ ਉਹਨਾਂ ਦੀ।
ਠੀਕ ਹੈ। ਹੂੰ ਹੂੰ
ਪਰ ਮੰਨ ਲਓ ਸਾਰੇ ਤਰ੍ਹਾਂ ਦੀ ਗਾਵਾਂ ਜਿੰਨੇ ਜਿੰਨੇ ਦੁੱਧ ਵਾਲੀ ਲੈਣੀ ਆ ਉਦਾਂ ਦੀ ਗਾਵਾਂ ਹੈਗੀਆਂ ਵਾ। ਤੇ ਇਹਦੀ ਆਪਾਂ ਗੱਲ ਕਰੀਏ ਬਾਈ ਜੀ, ਇਹ ਪਲੂਣ ਬੱਚੀ ਆ ਤੇ ਸੂਈ ਅੱਜ ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ। ਹੂੰ ਠੀਕ ਹੈ।
ਤੇ ਆਪ ਇਹ ਏ ਬੀ ਐਸ ਦੀ ਆ, ਬੁੱਲ ਦਾ ਮੈਂ ਇਸ ਟਾਈਮ ਭੁੱਲ ਰਿਹਾ ਕਿਹਦੇ ਬੁੱਲ ਦੀ ਆ ਡਿਟੇਲ ਇਹ, ਪਰ ਬਹੁਤ ਚੰਗੇ ਦੁੱਧ ਦੀ ਆ।
ਹੂੰ
ਬਹੁਤ ਬਹੁਤ ਤੁਹਾਨੂੰ ਵੀਡੀਓ ਵਿੱਚ ਵੀ ਪਤਾ ਲੱਗ ਜੂ, ਸਟਰਕਚਰ ਆਰਡਰ ਬਹੁਤ ਬੇਮਿਸਾਲ ਆ।
ਠੀਕ ਹੈ। ਹੂੰ
ਤੇ ਦੁੱਧ ਵੀ ਜਗਜੀਤ ਬਾਈ ਘੱਟੋ ਘੱਟ ਇਹ ਮੰਨ ਲਓ ਪੈਂਤੀ ਛੱਤੀ ਲੀਟਰ ਦੁੱਧ ਆਰਾਮ ਨਾਲ ਕੱਢਣਾ, ਤੇ ਹੁਣ ਵੀ ਇਹਦੇ ਥੱਲੇ ਸਤਾਈ ਅਠਾਈ ਲੀਟਰ ਦੁੱਧ ਹੋ ਗਿਆ, ਬੋਲੀ ਚੋਂ ਖਾਲੀ ਹੋਈ ਆ, ਹਲੇ ਦੋ ਦਿਨ ਹੀ ਹੋਏ ਆ ਇਹਨੂੰ ਸੂਈ ਨੂੰ।
ਠੀਕ ਹੈ। ਡਿਮਾਂਡ ਬਾਈ ਇਹਦੀ?
ਇਹਦੀ ਡਿਮਾਂਡ ਬਾਈ ਜੀ ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਈਆ। ਤੇ ਰੇਟ ਆਪਣੇ ਜਿੰਨੇ ਵੀ ਗਾਵਾਂ ਦੇ ਆਪਾਂ ਦੱਸ ਰਹੇ ਆ, ਕੋਈ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਰੇਟ ਦਾ ਬੜਾ ਸੌਦੇ ਵਾਲਾ ਨਹੀਂ, ਆਲਮੋਸਟ ਫਿਕਸ ਜਿਹੀ ਰੇਟ ਆ, ਦੋ ਚਾਰ ਹਜ਼ਾਰ ਦਾ ਹੀ ਫਰਕ ਪੈਣਾ ਵਾ ਰੇਟਾਂ ਦਾ।
ਹੂੰ ਠੀਕ ਹੈ, ਓਕੇ। ਸੋ ਦੋਸਤੋ ਰੇਟ ਲਗਭਗ ਫਿਕਸ ਜੇ ਹੋਣਗੇ, ਬਾਕੀ ਫਿਰ ਵੀ ਤੁਸੀਂ ਆਇਓ, ਪਸ਼ੂ ਪਸੰਦ ਹੋਵੇ ਫਿਰ ਸੌਦਾ ਹੋ ਜਾਂਦਾ ਹੁੰਦਾ। ਫਿਟਿੰਗ ਵਾਲਾ ਹਵਾਨਾ ਹੈ, ਸਤਾਈ ਅਠਾਈ ਕਿਲੋ ਦੁੱਧ ਤੋਂ ਸ਼ੁਰੂਆਤ ਹੈ ਦੋਸਤੋ, ਪੈਂਤੀ ਪਲੱਸ ਦੀ ਇਹ ਤੁਆਸ ਹੈ। ਸੂਆ ਪਹਿਲਾ ਸੂਈ ਹੈ, ਸੂਈ ਨੂੰ ਅੱਜ ਤੀਜਾ ਦਿਨ ਬਾਈ ਜੀ ਹੋਰੀ ਦੱਸਦੇ ਆ, ਚੌਥਾ ਦਿਨ ਹੈ ਦੋਸਤੋ ਇਹਨੂੰ ਸੂਈ ਨੂੰ।
ਚੌਥਾ। ਹਾਂਜੀ,
ਗਾਂ ਦਾ ਢਾਂਚਾ ਤੁਸੀਂ ਦੇਖ ਲਓ ਤੇ ਹਵਾਨੇ ਦੀ ਬਣਾਵਟ ਇਹਦੀ ਦੇਖ ਸਕਦੇ ਹੋ। ਫਿਟਿੰਗ ਵਾਲਾ ਹਵਾਨਾ ਇਹਦਾ, ਚੰਗੇ ਦੁੱਧ ਦੀ ਇਹ ਵੈੜ ਪਹਿਲਾ ਸੂਆ ਸੂਈ ਹੈ। ਇੱਕ ਲੱਖ ਤੇ ਬਹੱਤਰ ਹਜ਼ਾਰ ਇਹਦਾ ਰੇਟ ਰੱਖਿਆ। ਬਾਕੀ ਤੁਸੀਂ ਪਹੁੰਚੋ ਜ਼ਰੂਰ ਜਿਹਨੂੰ ਕੋਈ ਗਾਂ ਪਸੰਦ ਆਉਂਦੀ ਹੈ, ਕਿਉਂਕਿ ਕਿਸੇ ਭਰਾ ਨੂੰ ਮਿਲਦੇ ਆ ਤਾਂ ਫੇਰ ਹੀ ਜੱਜਮੈਂਟ ਹੁੰਦੀ ਹੈ, ਤੇ ਜਦੋਂ ਕੋਲ ਖੜੇ ਹੋਈਏ ਫਿਰ ਸੌਦੇ ਕਰਨੇ ਵੀ ਸੌਖੇ ਹੋ ਜਾਂਦੇ ਆ। ਬੰਦ ਵੀਰੇ। ਸੋ ਇਹ ਪਹਿਲਣ ਵੈੜ ਦੱਸੋ, ਤਾਜੀ ਸੂਈ ਵੀ, ਅਗਾੜੀ ਵੀ ਚੰਗੀ ਆ, ਹਵਾਨਾ ਪਿਛਾਂਹ ਵੀ ਚੰਗਾ ਦਿਖਾਉਂਦੀ ਹੈ।
ਇਸ ਤੋਂ ਇਲਾਵਾ ਅੱਗੇ ਹੋਰ ਕੁਛ ਗਾਵਾਂ ਹੈ ਬਾਈ? ਜਿਹੜੀ ਇਹ ਬਲੈਕ ਰੰਗ ਚ ਗਾਂ, ਇਹ ਵੀ ਸੂਈ ਵੀ ਹੈ?
ਬਾਈ ਜੀ ਇਹ ਬੌਲੀ ਚੋਂ ਖਾਲੀ ਹੋਈ ਆ ਤੇ ਹਲੇ ਬੌਲੀ ਚੋਂ ਖਾਲੀ ਹੋਣ ਕਰਕੇ ਕਿਉਂਕਿ ਆਰਡਰ ਪੂਰਾ ਉਵੇਂ ਪੀਕ ਤੇ ਨਹੀਂ ਬਣਾਉਣ ਲੱਗੀ, ਪਰ ਇਹ ਪਿਛਲੇ ਸਾਲ ਪਹਿਲੇ ਸੂਏ ਸਾਡੇ ਕੋਲੋਂ ਹੀ ਸੇਲ ਹੋ ਕੇ ਗਈ ਸੀਗੀ ਇਹ, ਤੇ ਇਹਦੇ ਥੱਲੇ ਉਦੋਂ ਅਠੱਤੀ ਉਨਤਾਲੀ ਲੀਟਰ ਦੁੱਧ ਸੀਗਾ ਤੇ ਅੱਗੇ ਜਾ ਕੇ ਇਹਨੇ ਦੋ ਤਿੰਨ ਕਿਲੋ ਦੁੱਧ ਵੱਧ ਹੀ ਕੱਢਿਆ ਸੀ।
ਹੂੰ ਠੀਕ ਹੈ। ਹੂੰ
ਤੇ ਉਹ ਮੁੰਡੇ ਦਾ ਯੂ ਐਸ ਏ ਦਾ ਫੈਮਿਲੀ ਕੇਸ ਆਪਣੇ ਯੂ ਐਸ ਏ ਚੱਲਿਆ ਉਹ ਮੁੰਡਾ ਜਿਨ੍ਹਾਂ ਦੇ ਕੋਲੋਂ ਇਹ ਗਾਂ ਆਈ ਆ, ਤੇ ਵਾਪਸ ਹੋਣ ਲਈ ਆ।
ਠੀਕ ਹੈ,
ਇਹਨੂੰ ਸੂਈ ਨੂੰ ਅੱਜ ਪਰਸੋਂ ਮੰਨ ਲਓ ਤੀਸਰਾ ਦਿਨ ਹੋ ਗਿਆ ਅੱਜ ਸੂਈ ਨੂੰ, ਤੇ ਇਹਦੇ ਥੱਲੇ ਬੌਲੀ ਇਸ ਟਾਈਮ ਤੇਤੀ ਚੌਂਤੀ ਲੀਟਰ ਦੀ ਹੈ, ਪਰ ਇਹਦੀ ਦੁੱਧ ਦੀ ਕਪੈਸਿਟੀ ਘੱਟੋ ਘੱਟ ਵੀ ਪੰਤਾਲੀ ਤੋਂ ਪੰਜਾਹ ਲੀਟਰ ਨੂੰ ਵੀ ਟੱਚ ਕਰ ਦੂਗੀ, ਘੱਟੋ ਘੱਟ ਪੰਤਾਲੀ ਪਲੱਸ ਦੀ ਆ।
ਠੀਕ ਹੈ, ਠੀਕ ਹੈ,
ਦੂਜਾ ਸੂਆ ਸੂਈ ਆ ਤੇ ਹੈਗੀ ਇਹ ਆਪ ਜਿਹੜੀ ਆ ਇਹ ਮੰਨ ਲਓ ਸੀਮਨ ਦੀ ਆ ਜਿਹੜੀ ਉਹ ਇੰਪੋਰਟਡ ਜਿਹੜੇ ਸਰਕਾਰੀ ਸੀਮਨ ਆਉਂਦੇ ਆ ਉਹਨਾਂ ਦੀ ਆ, ਬੁੱਲ ਦਾ ਨਹੀਂ ਇਹਦਾ ਪਤਾ ਕਿਹੜੇ ਦੀ ਆ।
ਠੀਕ ਹੈ। ਕੀ ਕੀਮਤ ਰਹੂ ਬਾਈ ਇਹਦੀ?
ਹਾਂਜੀ, ਇਹਦੀ ਕੀਮਤ ਬਾਈ ਜੀ ਰੱਖੋ ਰੱਖਾਂਗੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ, ਲਿਆਈ ਬਾਈ।
ਹਾਂਜੀ, ਲਿਆ ਕੰਮ
ਸੋ ਦੋਸਤੋ ਤਾਜੀ ਸੂਈ ਹੈ। ਸੋ ਦੋਸਤੋ ਬਹੁਤ ਵੱਡੇ ਢਾਂਚੇ ਦੀ ਇਹ ਗਾਂ, ਸਟਰਕਚਰ ਇਹਦਾ ਤੁਸੀਂ ਦੇਖ ਲਓ, ਫੁੱਲ ਹਾਈਟ ਲੈਂਥ ਦੇ ਵਿੱਚ ਆ, ਹਵਾਨਾ ਅੱਗੋਂ ਪਿੱਛੋਂ ਤੁਸੀਂ ਦੇਖ ਲਓ। ਰੇਟ ਰੱਖਿਆ ਇੱਕ ਲੱਖ ਤੇ ਸੱਤਰ ਹਜ਼ਾਰ।
ਰੱਸੀ ਰੱਸੀ ਚੱਕ।
ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ। ਬੰਦ ਵੀਰੇ। ਸੋ ਇਹ ਤੁਹਾਨੂੰ ਇੱਕ ਹੋਰ ਸੂਈ ਸਵਾਈ ਗਾਂ ਜਿਹੜੀ ਹੋਣੀ ਬੌਲੇ ਚੋਂ ਖਾਲੀ ਹੋਈ ਹੈ ਹਜੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਸੋ ਇਸ ਤੋਂ ਅੱਗੇ ਬਈ ਇਹ ਗੱਭਣ ਹੈ ਦੋ ਅਗਲੀਆਂ ਗਾਵਾਂ ਤੋਂ?
ਇਹ ਬਾਈ ਜੀ ਗੱਭਣ ਗਾਂ, ਇਹ ਗਾਂ ਆਪਣੇ ਪੀ ਡੀ ਐਫ ਏ ਦੇ ਵਿੱਚ ਚੌਥੇ ਨੰਬਰ ਤੇ ਆਈ ਸੀਗੀ ਦੋ ਦੰਦ ਕੈਟਾਗਰੀ 'ਚ।
ਹੂੰ ਦੋ ਦੰਦ ਚ, ਠੀਕ ਹੈ।
ਹਾਂਜੀ, ਤੇ ਪਲੂਣ ਦਾ ਇਹਦਾ ਤਰਵੰਜਾ ਲੀਟਰ ਸੱਤ ਸੌ ਗ੍ਰਾਮ ਦੁੱਧ ਸੀਗਾ ਤੇ ਪ੍ਰੋਪਰ ਇਹਦੀ ਵੀਡੀਓ ਵੀ ਬਣੀ ਸੀ ਦੁੱਧ ਦੀ ਆਪਣੇ ਚਵਾਈ ਦੀ।
ਹੂੰ
ਤੇ ਇਹ ਹੁਣ ਸੂਣ ਦੇ ਵਿੱਚ ਡੇਢ ਮਹੀਨਾ ਰਹਿ ਗਿਆ ਇਹਦਾ, ਤੇ ਆਪ ਇਹ ਵਰਲਡ ਵਾਈਡ ਦੀ ਆ, ਬੁੱਲ ਮੈਂ ਦੇਖਣਾ ਪੈਣਾ ਕਿਹੜੇ ਦੀ ਆ।
ਠੀਕ ਹੈ।
ਤੇ ਅੱਗੇ ਜਿਹੜੀ ਮੈਗਨਮ ਸੈਕਸ ਤੋਂ ਇਹ ਗੱਭਣ ਆ ਤੇ ਪ੍ਰੋਪਰ ਮੰਨ ਲਓ ਇੱਕ ਤਾਂ ਵੈਸੇ ਲੋਕ ਕਹਿੰਦੇ ਆ ਸ਼ੋਰਿਟੀ ਵਾਲਾ ਮੰਨ ਲਓ ਜਿਹੜੀ ਪ੍ਰੈਗਨੈਂਸੀ ਆ ਵੀ ਪ੍ਰੋਪਰ ਸ਼ੋਰ ਮੰਨ ਲਓ ਮੈਗਨਮ ਤੋਂ ਗੱਭਣ ਆ ਇਹ।
ਹੂੰ ਹੂੰ
ਤੇ ਦੁੱਧ ਇਹਦਾ ਘੱਟੋ ਘੱਟ ਗਾਂ ਇਹ ਬਾਈ ਜੀ ਪੈਂਹਠ ਤੋਂ ਪਲੱਸ ਦੁੱਧ ਦੀ ਆ। ਚਲੋ ਆਪਾਂ ਵੱਧ ਤਾਂ ਸੱਤਰ ਕੱਢ ਦੇਵੇ ਉਹਨਾਂ ਉਹ ਰੱਬ ਜਾਣਦਾ, ਪਰ ਘੱਟੋ ਘੱਟ ਜੇ ਸਾਡੇ ਕੋਲ ਅਸੀਂ ਆਪਦੀ ਸਾਂਭ ਦੇ ਹਿਸਾਬ ਨਾਲ ਦੱਸਦੇ ਹਾਂ ਕਿਉਂਕਿ ਸਾਡੇ ਕੋਲ ਜਿਵੇਂ ਗਾਈਆਂ ਦੁੱਧ ਕੱਢਦੀਆਂ ਵਾ।
ਹੂੰ
ਹੁਣ ਕਿਸੇ ਬੰਦੇ ਦੀ ਕਿੱਦਾਂ ਦੀ ਸਾਂਭ ਆ, ਸ਼ਾਇਦ ਕਿਸੇ ਕੋਲ ਜਾ ਕੇ ਦਸ ਕਿਲੋ ਵੱਧ ਵੀ ਦੇ ਦੇਵੇ ਤੇ ਘੱਟ ਵੀ ਦੇ ਦੇਵੇ, ਉਹ ਬੰਦੇ ਦੀ ਸਾਂਭ ਆ।
ਹੂੰ
ਪਰ ਇਹ ਜ਼ਰੂਰ ਆ ਵੀ ਕੋਈ ਵੀ ਬੰਦਾ ਮੰਨ ਲਓ ਸਾਡੇ ਤੋਂ ਚਾਹੇ ਗਾਂ ਲਵੇ ਨਾ ਲਵੇ, ਤੇ ਫੀਡ ਦੇ ਫਾਰਮੂਲੇ ਦੀ ਇੱਕ ਬਹੁਤ ਦਿੱਕਤ ਆਉਂਦੀ ਆ ਲੋਕਾਂ ਨੂੰ। ਅਸੀਂ ਫੀਡ ਫਾਰਮੂਲਾ ਮੈਨੂੰ ਵੈਸੇ ਵੀ ਲੋਕ ਮੈਸੇਜ ਕਰ ਦੇਣ, ਮੈਂ ਫਾਰਮੂਲਾ ਜਿੱਦਾਂ ਅਸੀਂ ਚੇਂਜ ਕਰਦੇ ਹਾਂ ਮੌਸਮ ਦੇ ਹਿਸਾਬ ਨਾਲ ਫਾਰਮੂਲਾ ਕਿਸੇ ਨੂੰ ਵੀ ਵੈਸੇ ਵੀ ਲੈ ਲਿਓ, ਕਿਸੇ ਦਾ ਫਾਇਦਾ ਹੋਊ ਵੈਸੇ ਵੀ ਦੇ ਦੂੰਗਾ ਫਾਰਮੂਲੇ ਦਾ।
ਹੂੰ ਠੀਕ ਹੈ। ਸੋ ਦੋਸਤੋ ਗਾਂ ਪੀ ਡੀ ਐਫ ਏ ਮੇਲੇ ਦੇ ਵਿੱਚ ਚੌਥੇ ਨੰਬਰ ਤੇ ਬਾਈ ਕਹਿੰਦਾ ਵੀ ਦੋ ਦੰਦ ਕੈਟਾਗਰੀ ਚੋਂ ਆਈ ਸੀ, ਤਰਵੰਜਾ ਕਿਲੋ ਪੰਜ ਸੌ ਗ੍ਰਾਮ, ਸਾਢੇ ਤਰਵੰਜਾ ਕਿਲੋ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਰਿਹਾ।
ਲਿਆ ਕਮਲ।
ਆਸ ਆ ਵੀ ਇਹ ਪੈਂਹਠ ਕਿਲੋ ਦੁੱਧ ਜਾਓ ਤੇ ਜਾਊਗੀ ਬਾਈ ਹੋਰਿਆਂ ਦੀ ਸੇਵਾ ਦੇ ਨਾਲ।
ਨਾਲ ਉਹ ਵੀਰ ਨੇ ਆਪ ਹੀ ਗੱਲ ਐਡ ਕਰਤੀ ਹੈ ਵੀ ਸੰਭਾਲ ਤੇ ਡਿਪੈਂਡ ਕਰਦਾ ਹੈ, ਕੋਈ ਵੀਰ ਜ਼ਿਆਦਾ ਸਾਂਭ ਲੂਗਾ ਤਾਂ ਸੱਤਰ ਚੋਲੂਗਾ, ਘੱਟ ਸੰਭਾਲ ਲੂਗਾ ਤਾਂ ਹੋ ਸਕਦਾ ਦੁੱਧ ਘੱਟ ਵੀ ਦੇ ਦੇ। ਤੁਸੀਂ ਇਹਦੇ ਬਰੀਡ ਦੇ ਕਰੈਕਟਰ ਦੇਖੋ। ਵੈਸੇ ਜੇ ਇਹ ਜੱਜਮੈਂਟ ਦੇ ਵਿੱਚੋਂ ਚੌਥੀ ਪੋਜੀਸ਼ਨ ਹੈ ਤੇ ਮੇਲਾ ਸਿਖਰ ਦਾ ਮੇਲਾ ਹੈ ਗਾਵਾਂ ਦੇ ਵਿੱਚ ਜੇ ਗੱਲ ਕਰੀਏ ਤੇ ਇਹਦੇ ਮੁਕਾਬਲੇ ਦਾ ਕੋਈ ਗਾਵਾਂ ਦਾ ਮੁਕਾਬਲਾ ਮੇਲਾ ਨਹੀਂ ਹੈਗਾ। ਸੋ ਪੀਡੀਐਫ ਮੇਲੇ ਦੇ ਵਿੱਚੋਂ ਫੋਰਥ ਪੋਜੀਸ਼ਨ ਇਸ ਵੈੜ ਨੇ ਹਾਸਲ ਕੀਤੀ ਸੀ, ਫਸਟ ਲੈਕਟੇਸ਼ਨ ਦੇ ਵਿੱਚ ਦੋ ਦੰਦ। ਸੋ ਇਸ ਟਾਈਮ ਡੇਢ ਕੁ ਮਹੀਨਾ ਇਹਦਾ ਰਹਿੰਦਾ ਸੂਣ ਦੇ ਵਿੱਚ। ਅੱਜ ਤੁਹਾਨੂੰ ਸਮਝ ਚ ਆਉਂਦੀ ਆ ਤਾਂ ਕੰਟੈਕਟ ਕਰ ਲਿਓ ਬਾਈ ਹੋਰਾਂ ਨਾਲ। ਅੱਛਾ ਵੀਰ ਦਾ
ਇਹਨਾਂ ਦੇ ਜਗਜੀਤ ਵੀਰੇ ਇੱਕ ਹੋਰ, ਇਹਦੀ ਜਿਹੜੀ ਲਾਈਨ ਮੰਨ ਲਓ ਇਹਦੀ ਨਾਨੀ ਵਾਲੀ ਸਾਈਡ ਤੋਂ ਉਹਦੀ ਅੱਗੇ ਬੱਚੀ ਸੀ ਜਿਹੜੀ ਉਹ ਆਪਣੇ ਪੀਡੀਐਫਏ ਦੇ ਵਿੱਚ ਦੋ ਵਾਰ ਮੰਨ ਲਓ ਡੀਐਫਏ 'ਚ ਵੀ ਫਸਟ ਆਈ ਸੀ ਤੇ ਪੀਡੀਐਫਏ ਦੇ ਵਿੱਚ ਵੀ ਵੱਡੀਆਂ ਗਾਵਾਂ ਦੇ ਵਿੱਚ ਫਸਟ ਆਈ ਸੀਗੀ।
ਹੂੰ ਹੂੰ
ਆਪਣੇ ਦੋ ਹਜ਼ਾਰ ਤੇਈ ਦਾ ਜਿਹੜਾ ਕੰਪੀਟੀਸ਼ਨ ਸੀ ਪੀਡੀਐਫਏ ਦਾ, ਤੇ ਬਾਈ ਵਾਲਾ ਸੀਗਾ ਜਿਹੜਾ ਡੀਐਫਏ ਦਾ ਦਸੰਬਰ ਵਾਲਾ, ਤੇ ਦੁੱਧ ਬਰੀਡ 'ਚ ਫਸਟ ਆਈ ਸੀ, ਪਰ ਦੁੱਧ ਵੀ ਉਹ ਗਾਂ ਥੱਲੇ ਤਿਹੱਤਰ ਚ।
ਠੀਕ ਹੈ, ਠੀਕ ਹੈ,
ਮੰਨ ਲਓ ਇਹ ਜਿਹੜੀ ਆਪਦੇ ਫਾਰਮ ਦੀ ਆ ਸਾਡੇ ਦੀ, ਇਹ ਇਹ ਬਾਹਰੋਂ ਕਦੇ ਗਾਂ ਮੰਨ ਲਓ ਖਰੀਦੀ ਨਹੀਂ ਹੋਈ ਹੈਗੀ।
ਹੂੰ ਠੀਕ ਹੈ,
ਤੇ ਦੁੱਧ ਤੇ ਕਰੈਕਟਰ ਬਾਕੀ ਲੋਕ ਸਿਆਣੇ ਆ, ਉਹਨਾਂ ਨੂੰ ਸਮਝ ਆ ਹੀ ਰਹੀ ਹੈ ਇਹਨੂੰ ਸਟਰਕਚਰ ਦੇਖ ਕੇ।
ਹੂੰ ਹੂੰ
ਦੁੱਧ ਤਾਂ ਜਿਹੜਾ ਦੇਣਾ ਹੀ ਦੇਣਾ, ਪਰ ਇਹਨਾਂ ਦੇ ਕਰੈਕਟਰ ਜਿਹੜੇ ਸਟਰਕਚਰ ਆ ਉਹ ਮੰਨ ਲਓ ਬਰੀਡ ਦੇ ਕੰਪੀਟੀਸ਼ਨ 'ਚ ਵੀ ਪਾਉਣੇ ਆ ਤਾਂ ਬਹੁਤ ਪਰਫੈਕਟ ਉਹਦੇ ਹਿਸਾਬ ਨਾਲ ਸੈੱਟ ਬਹਿੰਦੀਆਂ ਨੇ ਗਾਵਾਂ।
ਹੂੰ ਠੀਕ ਹੈ। ਅੱਛਾ ਬਾਈ, ਲਾਸਟ ਉੱਤੇ ਗਾਂ ਦਿਖਾ ਰਹੇ ਹਾਂ ਤੇ ਇਹਦਾ ਆਪਾਂ ਰੇਟ ਰਹਿੰਦਾ ਸੀ ਦੱਸਣ ਵਾਲਾ, ਜਿਹੜੀ ਹੁਣ ਤੋਰੀ ਹੈ ਸੈਕਿੰਡ ਲਾਸਟ।
ਹਾਂਜੀ, ਇਹ ਗਾਂ ਜੀ ਇਹਦਾ ਬਾਈ ਜੀ ਰੇਟ ਹੈਗਾ ਵਾ ਚਾਰ ਲੱਖ ਰੁਪਈਆ।
ਹਾਂ, ਠੀਕ ਹੈ, ਓਕੇ, ਹੂੰ
ਹਾਂਜੀ, ਇਹਦਾ ਚਾਰ ਲੱਖ ਰੁਪਈਆ ਰੇਟ ਆ। ਤੇ ਬਾਕੀ ਮੰਨ ਲਓ ਜਿੱਦਾਂ ਅੱਜ ਦਾ ਚਾਰ ਲੱਖ ਆ, ਬਾਕੀ ਤਿਆਰੀ ਤੇ ਜਿੱਦਾਂ ਦੀ ਜਿੱਦਾਂ ਗਾਂ ਦੀ ਹੁੰਦੀ ਆ ਉਸ ਹਿਸਾਬ ਨਾਲ ਰੇਟ ਉੱਪਰ ਥੱਲੇ ਉਹ ਹੋ ਜਾਂਦੇ ਆ।
ਸਹੀ ਹੈ, ਓਕੇ।
ਹਾਂਜੀ
ਅੱਛਾ ਵੀਰ, ਜਿਹੜੀ ਲਾਸਟ ਉੱਤੇ ਗਾਂ ਖੜੀ ਹੈ ਇਹਦੀ ਕੀ ਡਿਟੇਲ ਹੈ?
ਹਾਂਜੀ ਇਹ ਬਾਈ ਜੀ ਏ ਬੀ ਐਸ ਵਰਿੰਦਰਾ ਦੀ ਆ।
ਹੂੰ
ਸਹੀ ਜਿਹੜਾ ਇਹ ਮੰਨ ਲਓ ਸੂਆ ਇਹਦਾ ਤੀਜਾ ਵਾ ਤੇ ਸੂਣ ਵਾਲੀ ਆ।
ਹੂੰ ਠੀਕ ਹੈ,
ਦੂਜੇ ਸੂਏ ਦੁੱਧ ਕੱਢਿਆ ਜੀ ਇਹਨੇ ਤਰੇਹਠ ਲੀਟਰ, ਤੇ ਮੇਰਾ ਦੇਖਿਆ ਹੋਇਆ ਦੁੱਧ ਆਪਣੇ ਬਹੁਤ ਖਾਸ ਫਾਰਮ ਵਾਲੇ ਆ ਉਹਨਾਂ ਤੋਂ ਲਈ ਆ।
ਠੀਕ ਹੈ, ਹੂੰ
ਤੇ ਅੱਗੇ ਗੱਬਣ ਹੈਗੀ ਆ, ਇਹਦੇ ਅੱਗੇ ਲੱਗਿਆ ਹੋਇਆ ਵਾ ਸੀ ਆਰ ਵੀ ਦੇ ਸੀਮਨ ਜਿਹੜੇ ਆਏ ਆ, ਉਹ ਚੋਂ ਮੈਂ ਬੁੱਲ ਦੇਖਣਾ ਪੈਣਾ, ਸੀ ਆਰ ਆਈ ਨਹੀਂ ਸੀ ਆਰ ਵੀ ਦੇ ਸੀਮਨ ਤੋਂ ਪ੍ਰੈਗਨੈਂਟ ਆ ਇਹ।
ਠੀਕ ਹੈ,
ਤੇ ਦੁੱਧ ਇਸ ਵਾਰ ਵੀ ਚੰਗਾ ਕੱਢ ਦੂਗੀ ਇਹ, ਹੁਣੇ ਆਈ ਹੋ ਅਗਾਂ, ਤੇ ਹਲੇ ਥੋੜੇ ਪੈਰਾਂ ਦਾ ਇਹਦੇ ਸਾਰਾ ਸਾਫ ਸਫਾਈ ਕਰਵਾਉਣੀ ਆ।
ਹੂੰ
ਤੇ ਜਿੱਦਾਂ ਵੀ ਮੰਨ ਲਓ ਅੱਗੇ ਸੈਟਿੰਗ ਬੈਠੂ ਤੇ ਗਾਂ ਕੋਈ ਵੀ ਬੰਦਾ ਚੰਗੇ ਦੁੱਧ ਦੀ ਆ ਤੇ ਲੈਣੀ ਚਾਹਵੇ, ਅੱਗੇ ਮੌਸਮ ਗਰਮੀ ਦੇ ਮੌਸਮ ਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਗਾਂ ਦੀਆਂ ਮਜ਼ਬੂਤੀਆਂ ਨੇ, ਬਹੁਤ ਚੰਗਾ ਦੁੱਧ ਮੌਸਮ ਦੇ ਵਿੱਚ ਗਰਮੀ 'ਚ ਵੀ ਕੱਢਣ ਵਾਲੀ ਗਾਂ।
ਠੀਕ, ਹੂੰ ਹੂੰ ਠੀਕ ਹੈ, ਓਕੇ। ਸੋ ਦੋਸਤੋ, ਇਹ ਗਾਵਾਂ ਚਾਰ ਇਸ ਸਾਈਡ ਤੇ ਸੀ, ਬਾਕੀ ਨਗ ਇਸ ਸਾਈਡ ਤੇ ਸੀ ਜਿਹੜੇ ਹੁਣ ਰਿਲੈਕਸ ਹੋਣਾ ਚਾਹੁੰਦੇ ਆ ਕਿਉਂਕਿ ਪਸ਼ੂ ਨਵਾਏ ਵੇ ਹੁੰਦੇ ਆ ਤੇ ਉਹਨਾਂ ਨੂੰ ਬਹਿਣ ਨਹੀਂ ਦਿੱਤਾ ਜਾਂਦਾ।
ਹਾਂਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਕੁਛ ਗਾਵਾਂ ਬਾਈ ਕੋਲੋਂ ਤੁਹਾਨੂੰ ਦਿਖਾਈਆਂ, ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਿਓ, ਇਹਨਾਂ ਚੋਂ ਤਸੱਲੀ ਤੁਸੀਂ ਕਰਨੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।